ਵੀਰੇ, ਬਾਜ਼ ਕਿੱਥੋਂ ਲੈ ਕੇ ਆਏ?
ਗੋਦੀ ਆ ਜੀ ਇਹਦੇ ਸਿਰ ਦੇ ਉੱਪਰ, ਇਹਨਾਂ ਨੂੰ ਬਾਦਸ਼ਾਹ ਕਿਹਾ ਜਾਂਦਾ ਜੀ, ਤਾਜ ਵਾਲਾ।
ਦੋਸਤੀ ਦੀਆਂ ਮਿਸਾਲਾਂ ਤਾਂ ਬਹੁਤ ਦੇਖੀਆਂ ਹੋਣੀਆਂ ਦੋਸਤੋ, ਆਪਾਂ ਬਾਜ਼ ਦੀ ਤੇ ਕੁੱਤਿਆਂ ਦੀ ਦੋਸਤੀ ਦੀ ਮਿਸਾਲ ਪਹਿਲੀ ਵਾਰੀ ਦੇਖੀ ਆ।
ਹਾਂ, ਮੰਜੇ ਤੇ ਬੈਠ ਕੇ ਤੁਹਾਨੂੰ ਬਣਾ ਕੇ ਦਿਖਾਉਣਾ ਜੀ।
ਠੀਕ ਹੈ।
ਜਿਵੇਂ ਹੁਣ ਉਹ ਉੱਥੋਂ ਕੁੱਤਾ ਛੱਡਤਾ, ਕੁੱਤੇ ਦੇ ਨਾਲ ਹੀ ਇਹਨੂੰ ਛੱਡਤਾ ਜੀ, ਉਧਰੋਂ ਭੱਜੇ ਆਉਂਦੇ ਨੂੰ।
ਹਾਂਜੀ।
ਇਹਨੇ ਕੁੱਤੇ ਦੇ ਨਾਲ ਨਾਲ ਹੀ ਭੱਜਿਆ ਹੋਣਾ, ਕੁੱਤਿਆਂ ਤੋਂ ਪਹਿਲਾਂ ਆ ਕੇ ਮੇਰੇ ਹੱਥ ਤੇ ਬਹਿ ਜਾਣਾ।
ਠੀਕ ਹੈ।
ਹੁਣ ਪਤਾ ਲੱਗ ਗਿਆ ਵੀ ਕੁੱਕਰ 'ਚ ਸੀਟੀ ਵੱਜਦੀ ਦਾਲ ਦੀ।
ਹਾਂਜੀ।
ਇਹਨਾਂ ਨੂੰ ਪਤਾ ਵੀ ਕੁਛ ਖਾਣ ਨੂੰ ਬਣਦਾ, ਜਦ ਇਹਨਾਂ ਨੇ ਮੰਗਣ ਲੱਗ ਜਾਣਾ। ਇਹਨਾਂ ਨੇ ਸੁਬਾਹ ਮੱਕੀ ਦੀਆਂ ਰੋਟੀਆਂ ਲਾਈਆਂ ਸੀ, ਸੁਬਾਹ ਇਹਨੇ ਰੌਲਾ।
ਬਹੁਤ ਵੱਡੀ ਗੱਲ। ਠੀਕ।
ਜਿਵੇਂ ਆਪਾਂ ਕੁੱਤੇ ਨੂੰ ਪਿਚਕਾਰੀ ਮਾਰਦੇ ਹਾਂ, ਸੀਟੀ ਮਾਰਦੇ ਹਾਂ, ਇਹ ਪਿਚਕਾਰੀ ਤੇ ਲੱਗਿਆ।
ਹਾਂਜੀ।
ਜਿੱਥੇ ਤੱਕ ਮੇਰੀ ਨਿਗਾਹ ਵਾ ਉੱਥੇ ਤੱਕ ਇਹਨੇ ਰਹਿਣਾ, ਜਾਂ ਜਿੱਥੇ ਤੱਕ ਇਹਦੀ ਨਿਗਾਹ ਦੇ ਵਿੱਚ ਮੈਂ ਆ ਤਾਂ ਉੱਥੋਂ ਹੀ ਰਹਿਣਾ ਇਹਨੇ, ਉੱਥੋਂ ਉੱਥੋਂ ਇਹਨੇ ਮੇਰੇ ਨਹੀਂ ਦੇਖਦੇ ਰਹਿਣਾ।
ਹਾਂਜੀ।
ਦੋ ਚਾਰ ਦਿਨ ਮਾੜਾ ਮੋਟਾ ਹੁੰਦਾ ਵੀ ਕੀ ਆ, ਇੱਕ ਦੂਜੇ ਨੂੰ ਜਾਨਵਰ ਦਾ ਫੇਰ ਭੇਤ ਪੈ ਜਾਂਦਾ ਵੀ ਇਹ ਸਾਡਾ ਜਾਨਵਰ ਆ।
ਹਾਂਜੀ।
ਇਹਨਾਂ ਨੇ ਕਿਹੜਾ ਵਿਚਾਰਿਆਂ ਨੇ ਬਾਜ ਕਿਤੇ ਦੇਖਿਆ ਸੀਗਾ। ਸਾਰੀ ਗੱਲ ਪਤਾ ਇੱਧਰ ਕਰੋ।
ਇਹ ਤਾਂ ਬੜਾ ਹੈਰਾਨੀ ਨਾਲ ਆਪਣੀਆਂ ਗੱਲਾਂ ਸੁਣਦਾ ਪਿਆ। ਜੇ ਮੈਂ ਬੋਲਦੀ ਆ ਤਾਂ ਇਹ ਮੇਰੇ ਵੱਲ ਦੇਖਦਾ, ਜੇ ਵੀਰ ਜੀ ਹੋਰੀ ਬੋਲਦੇ ਤਾਂ ਵੀਰ ਜੀ ਹੋਰਾਂ ਵੱਲ ਦੇਖਦਾ। ਵੀਰੇ, ਬਾਜ਼ ਕਿੱਥੋਂ ਲੈ ਕੇ ਆਏ? ਵੀਰੇ, ਬਾਜ਼ ਕਿੱਥੋਂ ਲੈ ਕੇ ਆਏ?
ਇਹ ਬਾਜ਼ ਅਸੀਂ ਮਨੀਕਰਨ ਗਏ ਸੀਗੇ ਜੀ।
ਹਾਂਜੀ।
ਮਨੀਕਰਨ ਤੋਂ ਆਉਂਦਿਆਂ ਹੋਇਆਂ ਨੂੰ ਇਹ ਰਾਹ ਦੇ ਵਿੱਚ ਕਾਵਾਂ ਨੇ, ਜਾਨਵਰਾਂ ਨੇ ਘੇਰਿਆ ਹੋਇਆ ਸੀਗਾ।
ਠੀਕ ਹੈ।
ਇੱਕ ਇਹਦੇ ਸੱਟ ਲੱਗੀ ਸੀ, ਇੱਕ ਆਹ ਇਹਦੇ ਟੁੱਟ ਗਈ ਸੀਗੀ ਆਹ ਪੰਜਾ, ਇੱਕ ਇਹਦਾ ਪੰਜਾ ਜਿਹੜਾ ਕੱਟਿਆ ਇਹ ਸੀ, ਤੇ ਇੱਕ ਇੱਧਰਲੇ ਪਾਸੇ ਵਾਲਾ ਜਿਹੜਾ ਆਹ ਪੱਲਾ ਵਾ, ਇਹ ਪੱਲਾ ਮਤਲਬ ਕਿ ਜ਼ਖਮੀ ਸੀਗਾ, ਇੱਥੋਂ ਕਰੈਕ ਸੀਗਾ ਐਂਡ ਤੋਂ ਜਾ ਕੇ।
ਪੰਜਾ। ਹਾਂਜੀ। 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 ਠੀਕ ਹੈ ਜੀ।
ਫਿਰ ਇਹ ਕਾਵਾਂ ਦਾ ਘੇਰਿਆ ਸੀ ਤੇ ਛੋਟਾ ਜਿਹਾ ਸੀਗਾ, ਅਸੀਂ ਚੱਕ ਲਿਆ ਜੀ ਉੱਥੋਂ।
ਠੀਕ ਹੈ।
ਇਹ ਇਹ ਚੱਕ ਕੇ ਲਿਆ ਕੇ ਇਹਨੂੰ ਪਾਲਿਆ।
ਠੀਕ ਹੈ ਜੀ।
ਉੱਦਣ ਦਾ ਹੁਣ ਇਹ ਸਾਡਾ ਸਾਥੀ ਆ ਜੀ, ਤੇ ਮੈਂ ਇਹਦੀ ਸੇਵਾ ਕਰਦਾ ਜੀ ਘਰੇ ਇਹਦੀ, ਬਸ ਹਰ ਇੱਕ ਚੀਜ਼ ਪਾਈ ਦੀ ਇਹਨਾਂ ਨੂੰ ਜੋ ਵੀ ਖਾਂਦਾ।
ਹਾਂਜੀ।
ਤੇ ਜਸਪ੍ਰੀਤ ਕੌਰ ਆ ਉਧਰ ਮੇਰੇ ਧਰਮ ਪਤਨੀ, ਇਹ ਇਹਨਾਂ ਦੀ ਸਾਂਭ ਸੰਭਾਲ ਕਰਦੇ ਆ।
ਹਾਂਜੀ। ਕਿੰਨਾ ਟਾਈਮ ਹੋ ਗਿਆ ਜੀ ਲੈ ਕੇ ਆਇਆ ਨੂੰ?
ਇਹਨਾਂ ਨੂੰ ਲੈ ਕੇ ਆਉਂਦੇ ਨੂੰ ਸਾਡੇ ਕੋਲ ਤਿੰਨ ਮਹੀਨੇ ਹੋ ਗਏ ਜੀ। ਇਹ ਹੁਣ ਸਾਢੇ ਤਿੰਨ ਮਹੀਨੇ ਦਾ ਹੋ ਗਿਆ ਜੀ। ਉਸ ਟਾਈਮ ਪੰਦਰਾਂ ਵੀਹਾਂ ਦਿਨਾਂ ਦਾ ਸੀਗਾ ਛੋਟਾ ਬੱਚਾ।
ਛੋਟਾ ਬੱਚਾ ਸੀਗਾ ਜੀ।
ਹਾਂਜੀ, ਜਿਹੜਾ ਨਹੀਂ ਸੀ ਮਾਰਨ ਲੱਗਿਆ।
ਤੁਹਾਨੂੰ ਪਤਾ ਲੱਗਿਆ ਇਹ ਕਿਹੜੀ ਬਰੀਡ ਦਾ ਹੈਗਾ, ਕੀ ਨਸਲ ਵਗੈਰਾ ਇਹਦੀ ਕੀ ਹੈ ਜੀ?
ਨਸਲ ਜਿੰਨੀ ਕੁ ਸਾਨੂੰ ਪਰਖ ਆ ਜੀ, ਤਾਂ ਇਹ ਬਾਦਸ਼ਾਹ ਨਸਲ ਦੇ ਵਿੱਚੋਂ ਆਉਂਦਾ ਜੀ।
ਹਾਂਜੀ। ਠੀਕ ਹੈ ਜੀ।
ਤੇ ਬਾਕੀ ਲੋਕਾਂ ਤੋਂ ਦੇਖ ਕੇ, ਨੈੱਟ ਦੇ ਉੱਪਰ ਦੇਖ ਕੇ ਹੀ ਦੇਖੀਦਾ ਵੀ ਕਿਹੜੀ ਨਸਲ ਆ। ਹੁਣ ਇਹ ਜ਼ਿੰਦਗੀ ਦੇ ਵਿੱਚ ਆਪਣਾ ਦੂਜਾ ਆਇਆ ਜੀ ਇਹ ਆਪਣੇ ਕੋਲ।
ਹਾਂਜੀ, ਵੀ ਆਪਾਂ ਕਿਹੜਾ ਖਰੀਦ ਕੇ ਲੈ ਕੇ ਆਏ ਕਿਸ ਤੋਂ। ਠੀਕ ਹੈ ਜੀ।
ਇੱਕ ਪਹਿਲਾ ਸੀਗਾ, ਉਹਦੀ ਅੱਖ ਜ਼ਖਮੀ ਸੀਗੀ, ਉਹਦੀ ਡੈਥ ਹੋ ਗਈ ਸੀਗੀ, ਉੱਥੇ ਛੱਡਿਆ ਸੀ ਮੰਗਵਾਲ।
ਜਿਵੇਂ ਵੀਰੇ ਤੁਹਾਡੇ ਹੱਥ ਤੇ ਬੈਠਾ ਇਹ ਐ ਬਹੁਤ ਸ਼ਾਂਤ ਜੀ ਨਸਲ ਦਾ ਲੱਗਦਾ ਪਿਆ ਹੈਗਾ, ਵੀ ਬਿਲਕੁਲ ਕੱਟਦਾ ਵੀ ਨਹੀਂ ਹੈਗਾ ਹਨਾ, ਅਗਰੈਸਿਵ ਵੀ ਨਹੀਂ ਹੁੰਦਾ।
ਹਾਂ, ਨਹੀਂ ਨਹੀਂ ਕੱਟਦਾ ਨਹੀਂ ਜੀ ਬਿਲਕੁਲ, ਇਹ ਬਹੁਤ ਸ਼ਾਂਤ ਨਸਲ ਦਾ।
ਹਾਂਜੀ।
ਇਹ ਜਿਵੇਂ ਹੁਣ ਇੱਧਰੋਂ ਆਪਾਂ ਜਾ ਕੇ, ਹੁਣ ਇੱਧਰ ਮੇਰੇ ਘਰ ਦੇ ਪਰੇ ਛੱਡ ਦਿੰਦੇ ਆ ਜਾ ਕੇ, ਮੈਂ ਇੱਥੇ ਖੜਾ, ਉੱਥੋਂ ਲਿਜਾ ਕੇ ਆਪਾਂ ਟਰੈਕਟਰ ਖੜਾ, ਟਰੈਕਟਰ ਕੋਲੋਂ ਛੱਡਾਂਗੇ ਤਾਂ ਇਹਨੇ ਇੱਥੇ ਆ ਜਾਣਾ।
ਹਾਂਜੀ। ਹਾਂਜੀ।
ਅਸੀਂ ਇਹਨੂੰ ਫਿਰ ਖੇਤ ਲਿਆਉਂਦੇ ਹੁੰਦੇ ਟ੍ਰੇਨਿੰਗ ਵਾਸਤੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਕੁੱਤੇ ਨੇ ਸਾਡੇ ਆਪਣੇ ਆਹ ਜਿਹੜੇ, ਇਹਨਾਂ ਦੀ ਵੀ ਟ੍ਰੇਨਿੰਗ ਦੇਈਦੀ ਆ ਜੀ, ਇਹਨਾਂ ਨੂੰ ਮਤਲਬ ਭਜਾਈਦਾ ਵਾ, ਇਹ ਗ੍ਰੇਹਾਉਂਡ ਨੇ ਭੱਜਣ ਵਾਲੇ ਨੇ, ਤੇ ਨਾਲ ਹੀ ਇਹਨੂੰ ਲਿਆਈਦਾ।
ਹਾਂਜੀ। ਠੀਕ ਹੈ ਜੀ।
ਜਿਵੇਂ ਹੁਣ ਉਹ ਉੱਥੋਂ ਕੁੱਤਾ ਛੱਡਤਾ, ਕੁੱਤੇ ਦੇ ਨਾਲ ਹੀ ਇਹਨੂੰ ਛੱਡਤਾ ਜੀ, ਉੱਧਰੋਂ ਭੱਜੇ ਆਉਂਦੇ ਨੂੰ।
ਠੀਕ ਹੈ। ਹਾਂਜੀ।
ਇਹਨੇ ਕੁੱਤੇ ਦੇ ਨਾਲ ਨਾਲ ਹੀ ਭੱਜਿਆ ਹੋਣਾ, ਕੁੱਤਿਆਂ ਤੋਂ ਪਹਿਲਾਂ ਆ ਕੇ ਮੇਰੇ ਹੱਥ ਤੇ ਬਹਿ ਜਾਣਾ।
ਠੀਕ ਹੈ। ਠੀਕ ਹੈ। ਇਹਦਾ ਨਾਮ ਵੀ ਰੱਖਿਆ ਜੀ ਕੋਈ?
ਹਾਂ, ਇਹਦਾ ਨਾਮ ਰੱਖਿਆ, ਇਹਦਾ ਨਾਮ ਰੌਕ ਆ, ਰੌਕ ਨਾਮ ਆ ਇਹਦਾ।
ਰੌਕ ਰੱਖਿਆ ਜੀ। ਠੀਕ ਹੈ ਜੀ। ਤੇ ਬੁਲਾਇਓ ਇਹਨੂੰ ਮਾੜਾ ਜਿਹਾ।
ਹਾਂ ਰੌਕ, ਓਏ, ਹਾਂ ਪੁੱਤ, ਓਏ ਇੱਧਰ।
ਰੌਕ।
ਤੁਸੀਂ ਇਹ ਗੱਡੀ ਵੀ ਖੁੱਲ੍ਹਾ ਹੀ ਲੈ ਕੇ ਆ ਗਏ, ਜਿਵੇਂ ਸ਼ੀਸ਼ੇ ਖੁੱਲੇ ਦੀ ਉੱਕਣੇ ਲੈ ਆਏ, ਉੜਦਾ ਨਹੀਂ?
ਹਾਂ, ਨਹੀਂ ਵੀਰੇ, ਨਾ ਖੁੱਲ੍ਹਾ ਹੁੰਦਾ, ਜਦੋਂ ਮੇਰੇ ਨਾਲ ਇੱਕਣਾ ਫੇਰ ਨਹੀਂ ਉੱਡਦਾ ਇਹ।
ਅੱਛਾ ਜੀ, ਠੀਕ ਹੈ ਜੀ।
ਜਦੋਂ ਮੇਰੇ ਤੋਂ ਦੂਰ ਕਰ ਲਾਂਗੇ, ਦੂਰ ਕਰਾਂਗੇ, ਫਿਰ ਇੱਧਰੋਂ ਘੁੰਗਰੂ ਖੜਕਾਵਾਂਗੇ।
ਹਾਂਜੀ।
ਹਾਂਜੀ, ਠੀਕ ਹੈ।
ਆਹ ਘੁੰਗਰੂ ਖੜਕਾ ਕੇ ਫਿਰ ਇਹਨੂੰ ਹਾਕ ਮਾਰਨੀ ਪੈਂਦੀ ਆ।
ਅੱਛਾ, ਆਉਂਦਾ ਫਿਰ ਉਹ ਘੁੰਗਰੂਆਂ ਦੇ ਜਾਣੀ ਦੀ, ਜਿਵੇਂ ਆਪਾਂ ਕਹਿੰਦੇ ਨੇ ਕਈ ਵਿਸਲ ਤੇ ਲਾ ਲੈਂਦੇ ਨੇ।
ਹਾਂਜੀ, ਘੁੰਗਰੂਆਂ ਤੇ ਔਰ ਇੱਧਰ ਪਚਕਾਰੀ ਮਾਰਨੀ ਪੈਂਦੀ ਆ।
ਠੀਕ ਹੈ।
ਜਿਵੇਂ ਆਪਾਂ ਕੁੱਤੇ ਨੂੰ ਪਚਕਾਰੀ ਮਾਰਦੇ ਹਾਂ, ਸੀਟੀ ਮਾਰਦੇ ਹਾਂ,
ਠੀਕ ਹੈ ਜੀ। ਹਾਂਜੀ।
ਹਾਂਜੀ,
ਇਹ ਪਚਕਾਰੀ ਤੇ ਲੱਗਿਆ, ਇਹਨੂੰ
ਠੀਕ ਹੈ ਜੀ।
ਠੀਕ ਹੈ।
ਉੱਧਰੋਂ ਪਚਕਾਰੀ ਇੱਕਣ ਮਾਰ ਦੇਣੀ ਆ ਤੇ ਇਹਨੇ ਨਾਲ ਹੀ ਕੁੱਤਿਆਂ ਨੇ ਨੱਠਿਆ ਆਉਣਾ, ਨਾਲ ਹੀ ਇਹਨੇ ਨੱਠਿਆ ਆਉਣਾ।
ਹਾਂਜੀ ਹਾਂਜੀ, ਠੀਕ
ਖਾਂਦਾ ਪੀਂਦਾ ਕੀ ਹੈ ਜੀ ਇਹ?
ਇਹ ਖਾਂਦਾ ਜੀ, ਵੈਸੇ ਤਾਂ ਇਹਨੂੰ ਮਟਨ ਹੀ ਪਾਉਣਾ ਪੈਂਦਾ, ਗੋਸ਼ਤ ਪਾਉਣਾ ਪੈਂਦਾ ਮੁਰਗੇ ਦਾ, ਤੇ ਜਾਂ ਇਹਦੀ ਫੇਵਰੇਟ ਚੀਜ਼ ਆ ਜੀ ਕਬੂਤਰ,
ਹਾਂਜੀ। ਠੀਕ ਹੈ ਜੀ। ਕਬੂਤਰ, ਠੀਕ ਹੈ ਜੀ।
ਠੀਕ ਹੈ।
ਕਬੂਤਰ ਖਾਂਦਾ ਇਹ। ਸਾਡੇ ਤਾਂ ਬਟੇਰ ਲੈ ਕੇ ਆਂਦੇ ਹੋਏ ਯੂਨੀਵਰਸਿਟੀ ਤੋਂ, ਉਹ ਬਟੇਰੇ ਲੈ ਕੇ ਆਂਦੇ ਹੋਇਆ, ਉਹ ਇੱਕ ਬਟੇਰੇ ਨੂੰ ਦੇ ਦੇਈਦਾ ਦਿਹਾੜੀ ਦਾ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਅਸੀਂ ਸਾਰੀ ਕੋਸ਼ਿਸ਼ ਕਰਕੇ ਦੇਖੀ ਆ, ਇਹਨੂੰ ਚੂਹੇ ਪਾ ਕੇ ਵੀ ਦੇਖਿਆ ਵੀ ਸ਼ਾਇਦ ਚੂਹੇ ਖਾਂਦਾ, ਪਰ ਚੂਹੇ ਨਹੀਂ ਖਾਂਦਾ ਜੀ ਇਹ।
ਠੀਕ ਹੈ ਜੀ।
ਇਹ ਸਿਰਫ ਸੇਵੀਆਂ ਖਾ ਲੈਂਦਾ ਜੀ, ਦੁੱਧ ਦੇ ਵਿੱਚ ਬਣਾਈਆਂ ਹੋਈਆਂ ਘਰੇ ਸੇਵੀਆਂ ਵੀ ਖਾਂਦਾ, ਔਰ ਮਤਲਬ ਖਿਚੜੀ ਵੀ ਖਾਂਦਾ, ਚੌਲ ਵੀ ਖਾਂਦਾ, ਰੋਟੀ ਵੀ ਖਾਂਦਾ, ਔਰ ਦਿਹਾੜੀ ਦੇ ਵਿੱਚ ਇੱਕ ਅੱਧਾ ਪੀਸ ਇਹਨੂੰ ਚਿਕਨ ਦਾ ਪਾ ਦਈਦਾ ਜੀ, ਜਾਂ ਚਿਕਨ ਦਾ ਜਾਂ ਕਬੂਤਰ ਹੁੰਦਾ ਉਹ ਮੰਗਵਾਈਦਾ ਸੌ ਰੁਪਈਏ ਦਾ, ਜਾਂ ਸਾਨੂੰ ਉੱਥੋਂ ਸੌ ਸੌ ਰੁਪਈਏ ਦੇ ਯੂਨੀਵਰਸਿਟੀ ਤੋਂ ਬਟੇਰ ਮਿਲੇ ਆ, ਛੋਟੇ ਛੋਟੇ ਬਟੇਰ ਹੁੰਦੇ ਆ, ਉਹ ਇੱਕ ਇਹਨੂੰ ਦੇ ਦਈਦਾ ਜੀ, ਛੱਡ ਦਈਦਾ ਇਹਦੇ ਖੁੱਡੇ ਦੇ ਵਿੱਚ, ਤੇ ਵੈਸੇ ਖੁੱਲ੍ਹਾ ਹੀ ਹੁੰਦਾ, ਤੇ ਫਿਰ ਇਹ ਆਪਦਾ ਕਰ ਲੈਂਦਾ ਜੀ।
ਅੱਛਾ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਹਾਂਜੀ।
ਦੇਖੋ ਇਹਨਾਂ ਦਾ ਜਿਹੜਾ ਇਹ ਮਾਸਾਹਾਰੀ ਜਾਨਵਰ ਆ ਜੀ, ਇਹ ਮਾਸਾਹਾਰੀ ਜਾਨਵਰ ਆ, ਇਹਨੇ ਸ਼ਿਕਾਰ ਹੀ ਕਰਨਾ, ਚਿੜੀ ਪਰਿੰਦਾ ਜੋ ਵੀ ਆ।
ਹਾਂਜੀ। ਬਿਲਕੁਲ ਜੀ।
ਹਜੇ ਅਸੀਂ ਤਾਂ ਇਹ ਤੋਂ ਸ਼ਿਕਾਰ ਕੋਈ ਕਰਵਾਇਆ ਨਹੀਂ, ਕਿਉਂਕਿ ਹਜੇ ਤਾਂ ਇਹ ਹੱਥ ਦੇ ਉੱਪਰ ਆਉਣ ਹੀ ਲੱਗਿਆ, ਉਡਾਰੀ ਮਾਰ ਕੇ ਆਉਣ ਲੱਗਿਆ।
ਠੀਕ ਹੈ ਜੀ। ਜਿਵੇਂ ਉੱਡ ਜਾਂਦਾ ਜੀ, ਅੱਖ ਤੁਹਾਡੇ ਅੱਖੋਂ ਉਹਲੇ ਕੁਛ ਮਰਜ਼ੀ ਖਾਏ ਆਉਂਦਾ ਹੋਵੇ।
ਹਾਂ, ਅੱਖੋਂ ਉਹਲੇ ਨਹੀਂ ਜਾਂਦਾ ਹੈਗਾ ਜੀ, ਅੱਖਾਂ ਦੇ ਸਾਹਮਣੇ ਸਾਹਮਣੇ ਰਹਿਣਾ।
ਜਾਂਦਾ ਨਹੀਂ?
ਜਿਵੇਂ ਇੱਕ ਜਿੱਥੇ ਤੱਕ
ਜਾਣੀ ਤੁਹਾਡੇ ਕਹਿਣ ਦਾ ਮਤਲਬ ਜਿਵੇਂ ਇਹਨੂੰ ਦੂਰ ਲਿਜਾ ਕੇ ਛੱਡਾਂਗੇ, ਇਹਨਾਂ ਨੇ ਤੁਹਾਡੇ ਕੋਲ ਹੀ ਆਉਣਾ ਉੜ ਕੇ।
ਹਾਂ ਜਿੱਥੇ ਤੱਕ ਮੇਰੀ ਨਿਗਾਹ ਵਾ
ਹਾਂਜੀ,
ਹਾਂਜੀ।
ਉੱਥੇ ਤੱਕ ਇਹਨੇ ਰਹਿਣਾ, ਜਾਂ ਜਿੱਥੇ ਤੱਕ ਇਹਦੀ ਨਿਗਾਹ ਦੇ ਵਿੱਚ ਮੈਂ ਆ ਤਾਂ ਉੱਥੋਂ ਹੀ ਰਹਿਣਾ ਇਹਨੇ, ਉੱਥੋਂ ਉੱਥੋਂ ਇਹਨੇ ਮੇਰੇ ਨਹੀਂ ਦੇਖਦੇ ਰਹਿਣਾ, ਜਾਂ
ਠੀਕ ਹੈ ਜੀ।
ਠੀਕ ਹੈ।
ਮੇਰੇ ਘਰ ਦੇ ਨੇ ਜਸਪ੍ਰੀਤ ਕੌਰ, ਇਹਨਾਂ ਨਹੀਂ ਦੇਖਦੇ ਰਹਿਣਾ।
ਠੀਕ ਹੈ ਜੀ।
ਤੇ ਇਹਨਾਂ ਨੇ ਜਦੋਂ ਹੱਕ ਮਾਰਨੀ ਆ, ਘਰੇ ਅਸੀਂ ਕਬੂਤਰਾਂ ਵਾਲੀ ਛਤਰੀ ਆ, ਉਹਦੇ ਉੱਪਰ ਬਿਠਾਇਆ ਹੁੰਦਾ ਹੈ ਖੁੱਲ੍ਹਾ ਹੀ, ਤੇ ਜਦੋਂ ਇਹਨੂੰ ਖਾਣਾ ਪੀਣਾ ਦੇਣਾ ਤਾਂ ਇਹਦਾ ਨਾਂ ਲੈ ਕੇ ਹੱਕ ਮਾਰੀ ਦੇ, ਇਹਦਾ ਤੇ ਦਸਤਾਨਾ ਆਹ ਖੜਕਾ ਦਈਦਾ,
ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ।
ਠੀਕ ਹੈ।
ਤੇ ਫਿਰ ਇਹ ਆਦੇ ਹੁਣ ਬੋਲਦਾ,
ਹਾਂਜੀ,
ਹਾਂਜੀ।
ਚੀਜ਼ੀ ਖਾਣੀ ਆ ਓਏ, ਚੀਜ਼ੀ ਖਾਣੀ ਆ ਪੁੱਤ, ਰੋਕ ਰੋਕ, ਚੀਜ਼ੀ ਖਾਣੀ ਆ, ਚੀਜ਼ੀ ਖਾਣੀ ਆ ਪੁੱਤ।
ਹੈਂ, ਖਾਣੀ ਆ?
ਇਹ ਫਿਰ ਬੋਲਦਾ ਜੀ ਜਦੋਂ ਆਹ ਘੁੰਗਰੂ ਖੜਕਦੇ ਆ।
ਉਹ ਇਹ ਦੰਦੀ ਨਹੀਂ ਵੱਢਦਾ ਹੈਗਾ। ਇੱਕ ਚੀਜ਼ ਮੇਰੀ ਦੇਖ ਲਈ, ਪਹਿਲਾਂ ਮੈਂ ਇੱਕ ਬਾਜ਼ ਦੀ ਵੀਡੀਓ ਕੀਤੀ ਸੀਗੀ, ਉਹ ਬੜੇ ਐਗਰੈਸਿਵ ਸੀਗੇ, ਉਹ ਖਿੱਚਦੇ ਸੀ।
ਨਾ ਜੀ ਨਾ, ਇਹ ਕਈ ਨਾ ਲੋਕ, ਕਈ ਲੋਕ ਪਤਾ ਕੀ ਕਹਿੰਦੇ ਆ, ਇਹ ਜੀ ਆਵਾਜ਼ ਆ, ਇਹ ਅੱਖਾਂ ਨੂੰ ਪੈਂਦਾ, ਇਹ ਐਂ ਕਰਦਾ।
ਹਾਂਜੀ।
ਦੇਖੋ ਹੁਣ ਅਸੀਂ ਅੱਖਾਂ ਨੂੰ ਵੀ ਪੈਂਦੇ ਆ ਇਹਨੂੰ, ਲੈ ਹੈਂ ਇੱਦਾਂ ਅਸੀਂ ਕਿੰਨਾ ਮਰਜ਼ੀ ਇਹਨੂੰ ਅੱਖਾਂ ਦੇ ਕੋਲੇ ਕਰੀਏ,
ਇਹ ਪਿਆਰ ਪੈ ਜਾਂਦਾ ਜੀ ਇੱਕ ਤਰ੍ਹਾਂ ਦਾ ਹਨਾ।
ਹਾਂਜੀ।
ਕਿਹਦੇ ਮਰਜ਼ੀ ਕੋਲੇ ਕਰੀਏ, ਇਹ ਬਿਲਕੁਲ ਸਾਡੇ ਮਾਰਦਾ ਨਹੀਂ ਜੀ। ਇਹ ਸਾਨੂੰ ਮਤਲਬ ਕਿ ਜਦੋਂ ਅਸੀਂ ਹੱਥ ਫੇਰਦੇ ਹਾਂ, ਦੇਖੋ ਮਤਲਬ ਪਾਰੀ ਕਰਦਾ ਇਹ, ਮਤਲਬ ਮਸਤੀ ਕਰਦਾ ਵਾ।
ਹਾਂਜੀ।
ਆਪਦੀ ਜਾਣੀ ਬੋਲ ਕੇ ਕੁਝ ਕਹਿੰਦਾ ਇਹ।
ਬੋਲ ਬੋਲ ਕੇ ਹੋਣਾ, ਬੋਲ ਕੇ ਕੋ ਕਹਿ ਰਿਹਾ, ਰੋਕ ਲੈਣਾ ਬੱਚੀ ਜੀ,
ਹਾਂ,
ਹੈਂ।
ਜਦੋਂ ਤੁਸੀਂ ਇਹ ਸਨਕਾਨੇ ਹੋਏ ਦੇਖਦੇ ਆ ਵੀ ਕਿੱਧਰੋਂ ਸਨਕਾਈ ਜਾਂਦੇ।
ਹਾਂ ਪਤਾ ਆ ਇੱਧਰ ਆ।
ਤੇ ਬਾਈ ਜੀ, ਜੇ ਇਹਦੀ ਗੱਲ ਕਰੀਏ ਆਪਾਂ, ਇਹਦੀ ਹਾਈਟ ਤੇ ਕਿੰਨਾ ਕੁ ਵਾਧੂਗਾ ਹੋਰ ਇਹ? ਜਿਵੇਂ ਤੁਸੀਂ ਕਹਿ ਰਹੇ ਹੋ ਸਾਢੇ ਤਿੰਨ ਮਹੀਨਿਆਂ ਦਾ ਇਸ ਟਾਈਮ, ਇਹ ਕਾਫੀ ਵੱਡਾ ਹਜੇ ਵੀ।
ਹਾਂ, ਇਹ ਹਜੇ ਵੀ ਜੀ ਹਜੇ ਸਾਢੇ ਤਿੰਨ ਮਹੀਨਿਆਂ ਦਾ, ਇਹਦੀ ਜਾਣੀ ਜਿਹੜੀ ਉਮਰ ਆ ਉਹ ਦੱਸਦੇ ਆ ਵੀ ਸੱਤਰ ਸਾਲ ਦੇ ਕਰੀਬ ਆ।
ਸੱਤਰ ਸਾਲ।
ਇਹਨੇ ਮਤਲਬ ਸਾਲ ਦਾ ਇੱਕ ਸਾਲ ਦਾ ਹੋ ਕੇ ਡੇਢ ਸਾਲ ਦੇ ਵਿੱਚ ਇਹ ਪੰਜ ਕਿੱਲੋ ਦੇ ਗੇੜ ਦਾ ਹੋ ਜੂ।
ਹਾਂਜੀ।
ਠੀਕ ਹੈ ਜੀ।
ਠੀਕ ਹੈ ਜੀ।
ਜਦ ਇਹ ਪੰਜ ਕਿੱਲੋ ਦੇ ਗੇੜ ਦਾ ਹੋ ਗਿਆ, ਇਹ ਖਰਗੋਸ਼ ਤੱਕ ਨੂੰ ਆ ਸ਼ਿਕਾਰ ਕਰ ਸਕਦਾ ਨਹੀਂ, ਵਧੀਆ ਵੱਡੇ ਸ਼ਿਕਾਰ ਕਰ ਸਕਦਾ ਤਿੱਤਰ
ਅੱਛਾ ਜੀ।
ਹਾਂਜੀ।
ਵਗੈਰਾ ਦੇ। ਤੇ ਹੁਣ ਤਾਂ ਵਿਚਾਰੇ ਨੂੰ ਆਪ ਹੀ ਦੇਈਦਾ, ਬਟੇਰਿਆਂ ਦਾ ਹੀ ਕਰਦਾ ਜੀ।
ਹਾਂਜੀ ਹਾਂਜੀ, ਬੱਚਾ ਹਜੇ ਤਾਂ, ਕਹਿਣ ਦਾ ਮਤਲਬ
ਹਾਂਜੀ।
ਹਾਂਜੀ, ਜੇ ਕੋਈ ਇਹਦਾ ਕਬੂਤਰ ਛੱਡਤਾ ਉਹਨੂੰ ਮਾਰ ਲੈਂਦਾ, ਜਾਂ ਕੋਈ ਮਾੜਾ ਮੋਟਾ ਸਾਹਾ ਵਗੈਰਾ।
ਹਜੇ ਬੱਚਾ ਇਹ।
ਤੇ ਜਿਵੇਂ ਹੁਣ ਇਹ ਵੈਸੇ ਵੀ ਕਾਫੀ ਵੱਡਾ ਹੋ ਗਿਆ, ਹੁਣ ਦੋ ਢਾਈ ਕਿੱਲੋ ਦਾ ਤਾਂ ਹੁਣ ਵੀ ਹੋਊਗਾ ਜੀ ਇਹ।
ਨਹੀਂ, ਇਹ ਹੋਊਗਾ ਡੇਢ ਕੁ ਕਿੱਲੋ ਦੇ ਗੇੜ ਦਾ ਹੋਊਗਾ ਜੀ।
ਦੇਖਣ ਨੂੰ ਤਾਂ ਕਾਫੀ ਉਹ ਲੱਗਦਾ ਹਨਾ ਜੀ।
ਹਾਂਜੀ, ਡੇਢ ਕੁ ਕਿੱਲੋ ਦੇ ਗੇੜ ਦਾ ਹੋਊ ਜੀ, ਵੈਸੇ ਹੀ ਲੱਗਦਾ।
ਤੇ ਐਕਟੀਵਿਟੀਜ਼ ਤਾਂ ਬਹੁਤ ਕਰਦਾ ਇਹ ਵੀ।
ਹਾਂਜੀ
ਪਰ ਥੋੜਾ ਇਹ ਨਾ ਐ ਸ਼ਾਂਤ ਸੁਭਾਅ ਦਾ ਹੈਗਾ, ਜਿਵੇਂ ਬਾਜ਼ ਕਈ ਨਾ ਬਾਜ਼ ਬਹੁਤ ਇਨਸਾਨ ਨੂੰ ਦੇਖ ਕੇ ਖਿੱਝ ਜਾਂਦੇ ਜੀ।
ਹਾਂਜੀ। ਨਹੀਂ ਜੀ, ਇਹ ਤਾਂ ਬਾਹਲੇ ਇਹਦਾ ਬਾਹਲੇ ਸ਼ਾਂਤ ਸੁਭਾਅ ਦਾ ਜੀ। ਇਹ ਤਾਂ ਜਿਉਂ ਫਰੈਂਕਲੀ ਆ, ਬੱਚਿਆਂ ਦੇ ਨਾਲ ਬਹੁਤ ਖੇਡਦਾ, ਜੇ ਕੋਈ ਆਉਂਦਾ ਬੜਾ ਖੁਸ਼ ਹੁੰਦਾ ਔਰ ਸਾਡੇ ਨਾਲ ਖੁਸ਼ ਰਹਿੰਦਾ। ਮੈਂ ਹੁਣ ਜਿੱਧਰ ਨੂੰ ਚਲਿਆ ਗਿਆ ਇਹਨੇ ਉੱਧਰ ਨੂੰ ਮੇਰੇ ਨਾਲ ਨਾਲ ਹੀ ਰਹਿਣਾ ਵਾ ਮਗਰ ਹੀ। ਜੇ ਮੈਂ ਹੁਣ ਇੱਥੇ ਗੱਡੀ 'ਤੇ ਬਿਠਾਤਾ, ਆਪ ਉੱਧਰਲੀ ਮੋਟਰ ਉਹ ਮੋਟਰ 'ਤੇ ਚਲੇ ਜਾਂਦਾ, ਜਾਂ ਇੱਧਰ ਚਲੇ ਜਾਂਦਾ ਉਹ ਜਿੱਥੇ ਟਰੈਕਟਰ ਖੜਾ ਵਾ, ਤਾਂ ਉੱਥੇ ਚਲੇ ਜਾਊਂਗਾ ਤਾਂ ਉੱਥੋਂ ਇਹਨੇ ਉਡਾਰੀ ਮਾਰ ਕੇ ਮੇਰੇ ਕੋਲ ਹੀ ਆਉਣਾ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ। ਜਿਵੇਂ ਕੁੱਤੇ ਵੀ ਰੱਖੇ ਹੋਏ ਵੀਰੇ ਆਪਣੇ ਘਰੇ, ਫਿਰ ਇਹਨਾਂ ਦਾ ਆਪਸੀ ਤਾਲਮੇਲ ਕਿਵੇਂ ਬਣ ਗਿਆ ਜੀ?
ਨਹੀਂ, ਕੁੱਤਿਆਂ ਦਾ ਤਾਂ ਇਹਨਾਂ ਦਾ ਤਾਂ ਬੜਾ ਪਿਆਰਾ ਜੀ।
ਅੱਛਾ ਜੀ।
ਆ ਲਿਆਓ ਉਰੇ ਦੇਖੋ ਜੀ, ਇਹਨਾਂ ਦਾ ਬੜਾ ਵਾ। ਆ ਦੇਖੋ ਜੀ, ਆਸ ਵਿੱਚ ਬੜਾ ਕਰਦੇ ਆ। ਲੈ
ਨਾ ਇਹ ਕੁੱਤਿਆਂ ਤੋਂ ਡਰਦਾ ਪਿਆ, ਨਾ ਕੁੱਤੇ ਇਹਨੂੰ ਕੁਛ ਕਹਿੰਦੇ ਪਏ ਜੀ।
ਨਾ ਜੀ ਨਾ, ਬਿਲਕੁਲ ਨਹੀਂ, ਇਹ ਦੇ ਕੁੱਤੇ ਨਹੀਂ ਇਹਨਾਂ ਤੋਂ ਡਰਦੇ, ਨਾ ਇਹ ਕੁੱਤਿਆਂ ਤੋਂ ਡਰਦਾ। ਲੈ
ਨਹੀਂ ਤਾਂ ਜ਼ਿਆਦਾਤਰ ਬਾਜ਼ ਹੁੰਦੇ ਆ ਨਾ ਜਿਹੜੇ, ਉਹ ਖਿੱਝ ਜਾਂਦੇ ਆ, ਤਾਂ ਇਹਨਾਂ ਦਾ ਤਾਂ ਆਪਸੀ ਪਿਆਰ ਹੀ ਬਹੁਤ ਆ।
ਹਾਂਜੀ, ਇਹਨਾਂ ਦਾ ਤਾਂ ਇੰਨਾ ਪਿਆਰ ਆ ਜੀ। ਜਦੋਂ ਇਹ ਖਾਣਾ ਖਾਂਦਾ ਕੋਈ, ਇਹ ਸੇਮੀਆਂ ਵਗੈਰਾ ਖਾਂਦਾ ਜਾਂ ਮਤਲਬ ਰੋਟੀ ਖਾਂਦਾ, ਤੇ ਜਦੋਂ ਇਹ ਛੱਡ ਦਿੰਦਾ ਫਿਰ ਇਹ ਕੁੱਤਿਆਂ ਨੇ ਆ ਕੇ ਇਹਨੇ ਦੇਖਣਾ ਜਿਹੜਾ ਉਹ ਛੱਡਿਆ ਹੋਇਆ ਬੁਰਕੀ ਇਹਦੀ ਚੱਕ ਲੈਣੀ ਆ, ਇਹਦੇ ਨਾਲ ਹੀ ਖਾਂਦੇ ਆ।
ਹਾਂਜੀ। ਠੀਕ ਹੈ ਜੀ।
ਜਦੋਂ ਇਹਨਾਂ ਨੂੰ ਪੈਂਦਾ ਕੁਛ ਖਾਣ ਦੇ ਲਈ, ਕੁੱਤਿਆਂ ਨੂੰ ਇੱਦਾਂ ਪਤਾ ਲੱਗ ਜਾਂਦਾ ਵੀ ਹੁਣ ਸਾਨੂੰ ਵੀ ਕੁਛ ਖਾਣ ਲਈ ਪਊਗਾ, ਕਿਉਂਕਿ ਇਹਦਾ ਚੱਕ ਕੇ ਕੁੱਤੇ ਖਾ ਜਾਂਦੇ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਜਿਵੇਂ ਤੁਸੀਂ ਦੱਸਿਆ ਵੀ ਤੁਸੀਂ ਛੋਟਾ ਜਿਹਾ ਵੀ ਜ਼ਖਮੀ ਹਾਲਤ 'ਚ ਲੈ ਕੇ ਆਏ ਸੀ, ਉਦੋਂ ਨੀ ਇਹਨਾਂ ਨੇ ਓਪਰਾ ਕੀਤਾ ਜੀ?
ਨਾ ਉਦੋਂ ਵੀ ਨਹੀਂ, ਮਤਲਬ ਕਿ ਉਦੋਂ ਥੋੜ੍ਹਾ ਪਹਿਲੇ ਦੋ ਚਾਰ ਦਿਨ ਮਾੜਾ ਮੋਟਾ ਹੁੰਦਾ ਵੀ ਕੀ ਆ, ਇੱਕ ਦੂਜੇ ਨੂੰ ਜਾਨਵਰ ਦਾ ਫਿਰ ਭੇਤ ਪੈ ਜਾਂਦਾ ਵੀ ਇਹ ਸਾਡਾ ਜਾਨਵਰ ਆ।
ਹਾਂਜੀ।
ਇਹਨਾਂ ਨੇ ਕਿਹੜਾ ਵਿਚਾਰਿਆਂ ਨੇ ਬਾਜ ਕਿਤੇ ਦੇਖਿਆ ਸੀਗਾ।
ਹਾਂਜੀ।
ਤੇ ਇਹਨਾਂ ਨੂੰ ਜਦੋਂ ਕੋਲੇ ਲੈ ਕੇ ਆਂਦਾ ਵੀ ਇਹ ਵੀ ਪਤਾ ਆਪਣਾ ਭਰਾ ਵਾ ਤੁਹਾਡਾ, ਤਾਂ ਫਿਰ ਇਹ ਮਤਲਬ ਆਪਸ ਵਿੱਚ ਇਹਨਾਂ ਦਾ ਤਾਲਮੇਲ ਹੋ ਗਿਆ।
ਸਹੀ ਗੱਲ ਆ ਜੀ। ਹਾਂਜੀ।
ਹੁਣ ਆਹ ਨਿੱਕਾ ਕੁੱਤਾ ਜੀ, ਇਹਦਾ ਬਹੁਤ ਪਿਆਰ ਕਰਦਾ। ਓਏ ਕੱਲੂ, ਓਏ ਕੱਲੂ ਆ ਦੇ। ਹਾਂ ਹੋਰ
ਆਹ ਦੇਖੋ। ਹਾਂ ਬਿਲਕੁਲ ਹਨਾ, ਉਹ ਨਹੀਂ ਹੈਗਾ ਇੱਕ ਦੂਜੇ ਨਾਲ ਪੰਗੇ ਲਈ ਜਾਂਦੇ ਆ।
ਹਾਂਜੀ,
ਨਹੀਂ ਤਾਂ ਕੁੱਤੇ ਵੀ ਇਹਨੂੰ ਵੱਢਣ ਨੂੰ ਪੈਣ ਜੀ, ਤੇ ਇਹ ਵੀ ਡਰ ਕੇ ਭੱਜੇ ਉਡਾਰੀ ਮਾਰੇ।
ਨਾ ਜੀ ਨਾ, ਇਹ ਆ ਦੇਖੋ ਹੁਣ, ਆਹ ਦੇਖੋ ਕਿੰਨਾ ਪਿਆਰ ਕਰਦਾ ਇਹਦਾ। ਆਹ ਹੁਣ ਕੁੱਤਾ ਇਹਨੂੰ ਕਹਿੰਦਾ ਵੱਢਦਾ ਥੋੜ੍ਹੀ, ਇਹਨੂੰ ਪਿਆਰ ਕਰਦਾ ਜੀ ਉਹ।
ਕਮਾਲ ਦੀ ਗੱਲ ਆ ਵੀਰ ਜੀ, ਬਹੁਤ ਵਧੀਆ ਗਿਝਾਏ ਹੋਏ ਆ ਕੁੱਤਿਆਂ ਨਾਲ ਵੀ ਤੁਸੀਂ ਬਾਜ਼ ਨਾਲ ਪਿਆਰ ਪਾਤਾ ਜੀ।
ਇੱਧਰ ਆ ਪੁੱਤ, ਓਏ ਉਰੇ ਆ, ਲੈ ਪਾਰੀ ਕਰ ਲਓ ਪੁੱਤ, ਇੱਧਰ ਕਰੋ ਆ ਵੀਰੇ ਨਾਲ, ਵੀਰੇ ਨਾਲ ਪਾਰੀ ਲੈ।
Very good.
ਵੈਰੀ
ਇਹ ਵੀ
ਆ ਜਾ
ਗੁੱਡ।
ਨਹੀਂ ਕੁਛ ਕਹਿੰਦਾ ਪਿਆ ਜੀ ਜਮਾਂ ਹੀ।
ਨਾ ਜੀ ਨਾ, ਦੇ ਇਹਨਾਂ ਨੂੰ ਆਖਾਂਗੇ ਵੀ ਪਾਰੀ ਕਰ ਲਓ ਇਹਦੇ ਨਾਲ, ਆ ਕੇ ਦੇਖੋ, ਆ ਕੇ ਪਾਰੀਆਂ ਕਰਨਗੇ, ਜਿਹੜੇ ਨੂੰ ਆਖੂੰਗਾ
ਤੇ ਹਾਂਜੀ
ਆਰਾਮ ਨਾਲ ਵੀਰੇ ਤੁਹਾਡੇ ਹੱਥ ਤੇ ਬੈਠਾ ਹੋਇਆ, ਮੇਨ ਗੱਲ ਇਹ ਆ ਵੀ ਬਿਲਕੁਲ ਉੱਡਦਾ ਨਹੀਂ ਪਿਆ।
ਉਹੀ ਕਰਨਗੇ। ਆ ਦੇਖ ਹੁਣ ਮੈਂ ਹੁਣ ਹੁਣ ਦੇਖੋ ਜੀ, ਆਹ ਜਿਹੜਾ ਆਪਣਾ ਕੁੱਤਾ ਇਹ ਭੱਜਣ ਵਾਲਾ, ਇਹ ਗ੍ਰੇ ਹਾਊਂਡ,
ਹਾਂਜੀ,
ਹਾਂਜੀ।
ਤੇ ਬਹੁਤ ਵਧੀਆ ਆਪਣਾ ਲਾਈਨ ਦਾ ਇਹ ਗ੍ਰੇ ਹਾਊਂਡ, ਇਹ ਆਪਣੇ ਗੇਮ ਚੇਂਜਰ ਦਾ ਬੱਚਾ ਜੀ,
ਠੀਕ ਹੈ ਜੀ।
ਠੀਕ ਹੈ ਜੀ।
ਤੇ ਬਹੁਤ ਵਧੀਆ ਸਾਡਾ ਪੁੱਤਾਂ ਵਾਂਗੂ ਪਾਲਿਆ। ਦੇਖੋ ਹੁਣ ਇਹਨੂੰ ਆਖੂੰਗਾ, ਜੋ ਮੈਂ ਆਖੂੰਗਾ ਉਵੇਂ ਕਰੂ। ਓਏ ਇੱਧਰਲੇ ਪਾਰੀ ਕਰ ਪੁੱਤ, ਓਏ ਹੌਸਲੇ ਪਾਰੀ ਕਰ ਪੁੱਤ, ਇਹਦੇ ਪਾਰੀ ਕਰ ਲਓ, ਆਦੇ ਵੀਰੇ ਨਾਲ ਲੈ ਪੁੱਤ ਪਾਰੀ ਕਰ ਲਓ। ਇਹ ਬਸ ਇੱਦਾਂ ਨੇ ਜੀ ਜਾਨਵਰ, ਸਾਡੇ ਫੈਮਿਲੀ ਮੈਂਬਰ ਨੇ ਜੀ।
ਉਹ ਤਾਂ ਜਿਵੇਂ ਆਪਾਂ ਇੱਕ ਜਾਨਵਰ ਨੂੰ ਪਿਆਰ ਕਰਾਂਗੇ, ਦੂਜਾ ਉਹੋ ਜਿਹਾ ਆਪਣੇ ਕਰਦੇ ਨੇ, ਹਨਾ ਜੀ?
ਹਾਂਜੀ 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 ਹਾਂਜੀ।
ਹਾਂਜੀ। ਤੇ ਬਾਈ ਇੱਕ ਮੈਨੂੰ ਇਹ ਦੱਸੋ, ਬਾਜ਼ ਦੀ ਆਪਾਂ YouTube ਤੇ ਕਾਫੀ ਵੀਡੀਓ ਦੇਖਦੇ ਹੁੰਦੇ ਆ, ਜਿਵੇਂ ਭਈ ਇਹ ਪੰਜ ਸਾਲ ਬਾਅਦ ਚੋਂ ਇੰਨੇ ਹੈਵੀ ਹੋ ਜਾਂਦੇ ਨੇ, ਆਪਦੇ ਫਲ ਫੰਗ ਆਪੇ ਤੋੜ ਦਿੰਦੇ ਨੇ, ਜਾਂ ਇਹ ਕਿੰਨੀਆਂ ਕੁ ਸੱਚਾਈਆਂ ਨੇ?
ਨਹੀਂ ਵੀਰੇ, ਇਹ ਤਾਂ ਇੱਕ ਨਾ ਜਿਵੇਂ ਆਪਾਂ ਇੱਕ ਕਹਿ ਦਈਏ ਭੇਡ ਚਾਲ ਜਾਂ ਮਿਥਿਹਾਸ, ਇਹ
ਹਾਂਜੀ, ਠੀਕ ਹੈ ਜੀ।
ਹਾਂਜੀ।
ਮਿਥਿਹਾਸ ਆ, ਹਜੇ ਤੱਕ ਨਾ ਤਾਂ ਕਿਸੇ ਨੇ ਦੁਨੀਆ ਤੇ ਇਹਨੂੰ ਦੇਖਿਆ ਫੰਗ ਤੋੜਦੇ ਨੂੰ, ਪੱਥਰਾਂ ਨਾਲ ਚੁੰਝ ਘਸਾਉਂਦੇ ਨੂੰ।
ਹਾਂਜੀ
ਇਹ ਇੱਕ ਅੱਲ ਨਹੀਂ ਬਣ ਜਾਂਦੀ, ਅੱਲ ਇੱਕ ਅੱਲ ਬਣ ਜਾਂਦੀ ਆ।
ਹਾਂਜੀ, ਚੁੰਝ ਦਾ ਵੀ ਕਿਹਾ ਗਿਆ। ਹਾਂਜੀ ਹਾਂਜੀ,
ਆਪਾਂ ਕਹਿ ਦਈਏ ਜਿਵੇਂ ਇੱਕ ਭੇਡ ਚਾਲ ਹੁੰਦੀ ਆ ਵੀ ਇੱਕ ਭੇਡ ਜਾਂਦੀ ਆ ਤਾਂ ਸਾਰੀਆਂ ਭੇਡਾਂ ਉਧਰ ਹੀ ਟੋਭੇ ਜਾ ਵੜਦੀਆਂ, ਉਹ ਕੰਮ ਲੋਕਾਂ ਦਾ ਵਾ।
ਠੀਕ ਹੈ ਜੀ।
ਵੀ ਜੇ ਇੱਕ ਨੇ ਕਹਿਤਾ, ਹੁਣ ਕਈ ਬੰਦੇ ਤਾਂ ਕਹਿੰਦੇ ਆ ਵੀ ਜਿਵੇਂ ਮੋਰ ਆ, ਮੋਰ ਬੱਚੇ ਪੈਦੇ ਕਰ ਕਰਦਾ, ਉਹ ਸੰਭੋਗ ਨਹੀਂ ਕਰਦਾ।
ਹਾਂਜੀ।
ਮੋਰ ਬਿਲਕੁਲ ਸੰਭੋਗ ਕਰਦਾ ਜੀ।
ਹਾਂਜੀ ਹਾਂਜੀ, ਕਹਿੰਦੇ ਵੀ ਉਹ ਮੋਰ ਰੋਂਦਾ ਤਾਂ ਅੱਖਾਂ ਰਾਹੀਂ ਜਿਹੜੇ ਹੰਝੂ ਗਿਰਦੇ ਨੇ ਉਹਦੇ ਆਂਡੇ ਬਣਦੇ ਨੇ।
ਅਸ ਇਹ ਬਿਲਕੁਲ ਮਿਥਿਹਾਸ ਮਿਥਿਹਾਸਕ ਗੱਲਾਂ ਨੇ ਜੀ।
ਹਾਂਜੀ ਹਾਂਜੀ
ਇਹ ਕੋਈ ਵੀ ਪ੍ਰਮਾਤਮਾ ਨੇ ਜੋ ਪ੍ਰਕਿਰਤੀ ਬਣਾਈ ਹੈ, ਇਹਨਾਂ ਦਾ ਵੀ ਜੋੜਾ ਬਣਾਇਆ ਵਾ, ਕੁੱਤਾ ਕੁੱਤਨੀ, ਕਬੂਤਰ ਕਬੂਤਰੀ, ਆਪਣੇ ਆਦਮੀ ਔਰਤ ਸਭ ਦਾ ਵੀ ਇਹ ਮਤਲਬ ਕੀ ਮਿਥਿਹਾਸ ਆ ਸਾਰਾ।
ਹਾਂਜੀ, ਉਹ ਤਾਂ ਹੈ ਜੀ, ਉਹ ਤਾਂ ਮਿਥਿਹਾਸ ਆ ਜੀ।
ਇਹ ਵੀ ਮਿਥਿਹਾਸ ਆ ਵੀ ਇਹ ਚੁੰਝ ਭੰਨ ਦਿੰਦਾ, ਕੋਈ ਚੁੰਝ ਨਹੀਂ ਤੋੜਦਾ।
ਹਾਂਜੀ,
ਮੋਰ ਵੀ ਆਂਡੇ ਦਿੰਦਾ, ਮੋਰਨੀ ਔਰ ਮੋਰ, ਹਾਂਜੀ, ਮੇਲ ਹੁੰਦਾ ਉਹਨਾਂ ਦਾ।
ਮੈਂ ਵੀ ਮੈਂ ਵੀ ਮੈਂ ਵੀ ਤੁਹਾਨੂੰ ਤਾਂ ਹੀ ਪੁੱਛਿਆ ਗਿਆ ਕਿ ਕਿਉਂਕਿ YouTube ਤੇ ਕਾਫੀ ਵੀਡੀਓ ਪਈਆਂ ਨੇ, ਕਹਿੰਦੇ ਇਹਦੀ ਚੁੰਝ ਏਡੀ ਵੱਡੀ ਹੋ ਜਾਂਦੀ ਆ ਕਿ ਇਹ ਤੋਂ ਖਾ ਪੀ ਨਹੀਂ ਹੁੰਦਾ, ਫਿਰ ਇਹ ਆਪਦੀ ਪੱਥਰਾਂ 'ਚ ਟੱਕਰ ਮਾਰ ਮਾਰ ਕੇ ਚੁੰਝ ਤੋੜਦਾ।
ਨਹੀਂ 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 ਨਹੀਂ, ਇਹ ਤਾਂ ਇੱਕ ਵੈਸੇ ਹੀ ਵੈਸੇ ਹੀ ਕਰ ਦਿੰਦੇ ਆ। ਜਦੋਂ ਬੁੱਢਾ ਹੋ ਗਿਆ, ਦੇਖੋ ਜੀ, ਫੰਗ ਤਾਂ ਝੜ ਕੇ ਇਹਦੇ ਆਉਂਦੇ ਆ।
ਹਾਂਜੀ ਹਾਂਜੀ
ਹੁਣ ਆਹ ਆਹ ਪਾਸਾ ਦੇਖੋ, ਆਹ ਪਾਸੇ ਦੇ ਫੰਗ ਵੱਡੇ ਨੇ, ਤੇ ਇੱਧਰ ਆ ਪੁੱਤ, ਤੇ ਆਹ ਦੇਖੋ ਜੀ, ਆਹ ਪਾਸਾ ਜਿਹੜਾ, ਆਹ ਪਾਸੇ ਦੇ ਫੰਗ ਇਹਦੇ ਛੋਟੇ ਨੇ।
ਹਾਂਜੀ ਹਾਂਜੀ
ਆਹ ਦੇ, ਕਿਉਂਕਿ ਆਹ ਦੇਖੋ, ਆਹ ਪਾਸਾ ਜਿਹੜਾ ਟੁੱਟਿਆ ਨਹੀਂ ਸੀ ਇਹਦਾ ਇੱਧਰੋਂ, ਹੁਣ ਇਹ ਫੰਗ ਇੱਧਰਲੇ ਨੇ ਝਾੜ ਤੇ, ਇਹ ਫੰਗ ਝਾੜ ਕੇ ਦੁਬਾਰੇ ਆ ਰਹੇ ਨੇ ਫੰਗ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਸਾਰੇ ਜਿੰਨੇ ਪੰਖ ਇਹਦੇ ਦੁਬਾਰੇ ਆਉਣਗੇ ਜੀ, ਤੇ ਦੁਬਾਰੇ ਆਉਣ ਨਾਲ ਇਹ ਮਤਲਬ ਝੜੀ ਜਾਂਦਾ, ਦੁਬਾਰੇ ਆਉਂਦੇ ਆ, ਛੇ ਮਹੀਨੇ ਬਾਅਦ ਆ ਜਾਂਦੇ ਆ ਜੀ।
ਠੀਕ ਹੈ ਜੀ।
ਇਹ ਜਿਹੜਾ ਮਤਲਬ ਆਪਾਂ ਕਹਿੰਦੇ ਆ ਵੀ ਇਹਦੇ ਚੁੰਝ ਤੋੜ ਲੈਂਦਾ ਪੱਥਰਾਂ ਨਾਲ ਜਾਂ ਇਹਦੇ ਖੰਭ ਦੁਬਾਰੇ ਆਉਂਦੇ ਆ, ਇਹ ਮਿਥਿਹਾਸ ਆ, ਬਿਲਕੁਲ ਮਿਥਿਹਾਸ ਆ। ਅਸੀਂ ਕਦੇ ਮਤਲਬ ਪੜ੍ਹਿਆ ਨਹੀਂ ਹੈਗਾ ਜੀ।
ਠੀਕ ਹੈ ਜੀ।
ਹੋਰ ਇਹਦੇ ਬਾਰੇ ਪੜ੍ਹਿਆ ਵੀ ਇਹਦਾ ਖਾਣ ਪਾਣ ਕੀ ਆ, ਇਹਨੂੰ ਦੇਣਾ ਕੀ ਆ, ਟ੍ਰੇਨ ਕਿਵੇਂ ਦੇਣੀ ਆ, ਉਹ ਸਾਰਾ ਕੁਝ ਸਾਨੂੰ ਪਤਾ।
ਹਾਂਜੀ
ਵੀ ਹੁਣ ਅਸੀਂ ਉੱਧਰੋਂ ਟ੍ਰੇਨ ਕਿਤੇ ਛੱਡਣਾ, ਉਦੋਂ ਫਿਰ ਆਹ ਘੁੰਗਰੂ ਖੜਕਾਉਣੇ ਆ। ਆਹ ਦੇਖੋ, ਹੁਣ ਮੈਂ ਘੁੰਗਰੂ ਖੜਕਾਊਂ ਕਰਨ ਲੱਗ ਗਿਆ ਨਾ।
ਠੀਕ ਹੈ ਜੀ।
ਤੇ ਜਦੋਂ ਇਹਨੂੰ ਫਿਰ ਇੱਧਰੋਂ ਰੱਖਣਾ ਗੋਸ਼ਤ, ਜਦੋਂ ਗੋਸ਼ਤ ਮਤਲਬ ਚਿਕਨ ਦਾ ਲੈ ਕੇ ਆਉਣਾ, ਹੱਥ ਦੇ ਵਿੱਚ ਫੜ ਕੇ ਰੱਖਣਾ, ਉੱਧਰੋਂ ਇਹਨੂੰ ਛੱਡ ਦੇਣਾ।
ਹਾਂਜੀ ਹਾਂਜੀ,
ਜਦੋਂ ਇਹਨੇ ਹੱਥ 'ਤੇ ਆ ਕੇ ਬਹਿ ਗਿਆ, ਇਹਨੂੰ ਮਾੜਾ ਜਿਹਾ ਗੋਸ਼ਤ ਦੇ ਦੇਣਾ।
ਠੀਕ ਹੈ ਜੀ।
ਹੁਣ ਮੰਗਦਾ ਦੇਖ, ਹੁਣ ਮੰਗਦਾ।
ਹਾਂਜੀ ਹਾਂਜੀ, ਇੱਕ ਮਿੰਟ ਜੀ।
ਹਾਂ ਪੁੱਤ,
ਇਹ ਤਾਂ ਜੀ
ਇਹ ਕਿੰਨਾ ਕੁ ਖਾ ਜਾਂਦਾ ਜੀ ਇੱਕ ਦਿਨ ਦਾ ਜੇ ਗੱਲ ਕਰੀਏ ਆਪਾਂ?
ਇਹ ਖਾਣਾ ਵਿਚਾਰੇ ਨੇ ਕੀ ਆ ਜੀ, ਸੌ ਗ੍ਰਾਮ, ਸੌ, ਹਾਂ ਮਾੜਾ ਜਿਹਾ ਹੋਣਾ ਚਾਹੀਦਾ, ਬਾਕੀ ਤਾਂ ਰੋਟੀ ਖਾ ਲੈਂਦਾ ਜੀ।
ਸੌ ਕੁ ਗ੍ਰਾਮ ਜਾਣੀ ਦੀ ਭਾਲ ਦਾ ਕਹਿੰਦੇ ਮੈਂ ਸੁਣਿਆ ਕਿ ਮੈਨੂੰ। ਹਾਂ ਹਾਂ, ਰੋਟੀ ਖਾ ਲੈਂਦਾ ਪਾ।
ਜਿਹੜਾ ਕੁਛ ਇਨਸਾਨ ਖਾਂਦਾ, ਬਿਸਕੁਟ ਖਾਂਦਾ ਜੀ, ਬੇਕਰੀ ਵਾਲੇ ਬਿਸਕੁਟ ਹੁੰਦੇ ਆ, ਉਹਨਾਂ ਨੂੰ ਦੁੱਧ ਦੇ ਵਿੱਚ ਡਬੋ ਦਈਦਾ, ਉਹ ਇਹਦੇ ਮੂਹਰੇ ਕਰ ਦਈਦਾ, ਖਾਂਦਾ ਪੂਰੇ ਇਹ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਤੇ ਇੱਕ ਗੱਲ ਇਹ ਵੀ ਸੁਣੀ ਆ ਵੀ ਇਹ ਜਿਵੇਂ ਇੱਕ ਦਿਨ ਪੁਰਾਣਾ ਮਾਸ ਵੀ ਨਹੀਂ ਖਾਂਦਾ, ਉਹ ਕਿੰਨਾ ਕੁ ਸੱਚ ਆ ਜੀ?
ਨਹੀਂ, ਇਹ ਬਿਲਕੁਲ ਝੂਠ ਆ ਜੀ।
ਅੱਛਾ ਜੀ।
ਜਿਵੇਂ ਗਜਾਰਾ ਔਕਣਾ, ਅਸੀਂ ਤਾਂ ਇੱਕ ਦਿਨ ਲੈ ਕੇ ਆਈਦਾ ਇਹਨੂੰ, ਪੰਜ ਪੰਜ ਛੇ ਛੇ ਦਿਨ ਪਾਈਦਾ ਜੀ, ਫਰਿੱਜ ਦੇ ਵਿੱਚ ਲਿਆ ਕੇ ਲਾ ਦਈਦਾ, ਆਪਣੇ ਚਿਕਨ ਚਿਕਨ ਲਿਆ ਕੇ।
ਠੀਕ ਹੈ ਜੀ। ਠੀਕ ਹੈ ਜੀ। ਉਹ ਉਹ ਤਾਂ ਆਪਣੇ ਤੇ ਐਂ ਤਾਂ ਹੁਣ ਆਪਾਂ ਦੇਖੀ ਆਪਾਂ ਸਿੰਪਲ ਮੋਟਰਾਂ ਦਾ ਪਾਣੀ ਪੀ ਲੈਂਦੇ ਹਾਂ, ਕਈ ਬੰਦੇ ਮੋਟਰਾਂ ਦਾ ਪਾਣੀ ਵੀ ਨਹੀਂ ਪੀਂਦੇ, ਉਹ ਫਿਲਟਰ ਤੋਂ ਬਿਨਾਂ ਪੀ ਨਹੀਂ ਸਕਦੇ।
ਹਾਂਜੀ ਹਾਂਜੀ। ਹਾਂ, ਹੁਣ ਦੇਖੋ, ਹੁਣ ਆਹ ਪਾਣੀ ਆ ਜਿਹੜਾ ਉਹ ਕੋਲੇ, ਹੁਣ ਦੇਖੋ ਤੁਸੀਂ ਉੱਧਰ, ਤੁਹਾਨੂੰ ਪਤਾ ਵੀ ਆਈ ਪਈ ਆ ਜੀ ਆਪਣੇ ਉਹ ਦੂਜੀ ਕੀ ਕਹਿੰਦੇ ਹੁੰਦੇ ਆ ਸਕੰਜਵੀ, ਤੇ ਆਪਾਂ ਮੋਟਰ ਦਾ ਪਾਣੀ ਪੀਤਾ।
ਹਾਂਜੀ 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 ਹਾਂਜੀ
ਮੋਟਰ ਦਾ ਪਾਣੀ ਤਾਂ ਧਰਤੀ ਮਾਤਾ ਦਾ ਦੁੱਧ ਆ ਜੀ, ਜਿਹੜਾ ਖੇਤਾਂ ਦਾ ਪਾਣੀ ਬਿਲਕੁਲ ਸ਼ੁੱਧ ਪਾਣੀ
ਹਾਂਜੀ ਹਾਂਜੀ। ਉਹੀ ਕਹਿਣ ਦਾ ਮਤਲਬ ਆਈ ਇਹ ਤਾਂ ਜਿੱਥੇ ਆਪਾਂ ਆਪਾਂ ਆਪਣੇ ਸਰੀਰ ਨੂੰ ਲਾ ਦਾਂਗੇ ਉੱਥੇ ਕਿ ਗਿੱਜ ਜਾਂਦਾ।
ਉੱਥੇ ਹੀ ਲੱਗ ਜਾਂਦਾ ਵੀਰੇ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਤਾਂ ਬੜਾ ਹੈਰਾਨੀ ਨਾਲ ਆਪਣੀਆਂ ਗੱਲਾਂ ਸੁਣਦਾ ਪਿਆ। ਜੇ ਮੈਂ ਬੋਲਦੀ ਹਾਂ ਤਾਂ ਇਹ ਮੇਰੇ ਵੱਲ ਦੇਖਦਾ, ਜੇ ਵੀਰ ਜੀ ਹੋਰੀ ਬੋਲਦੇ ਤਾਂ ਵੀਰ ਜੀ ਹੋਰਾਂ ਵੱਲ ਦੇਖਦਾ।
ਹਾਂਜੀ ਹਾਂਜੀ, ਇਹ ਸਾਰਿਆਂ ਦੀ ਜਿਵੇਂ ਹੁਣ ਤੁਸੀਂ ਬੁਲਾਵੋਗੇ
ਬਾਦਸ਼ਾਹ ਕੀ ਹੈ ਇਹਦਾ ਨਾਮ? ਕੀ ਹੈ ਵੀਰ ਜੀ?
ਰਾ
ਰੌਕ
ਰੌਕ, ਰੌਕ, ਰੌਕ।
ਇਹਦਾ ਨਾ, ਹੁਣ ਦੇਖੋ ਆਪਾਂ ਖੜਕਾਉਂਦੇ ਆ ਤਾਂ ਫਿਰ ਇਹ ਐਕਟਿਵ ਹੋ ਜਾਂਦਾ ਜੀ।
ਹਾਂਜੀ ਹਾਂਜੀ
ਹਾਂਜੀ
ਰੌਕ ਇਹਦਾ ਨਾਮ ਆ ਜੀ। ਤੇ ਬਾਕੀ ਖਾਣ ਪੀਣ ਇਹਦਾ ਜਿਹੜਾ ਕੁਛ ਆਪਾਂ ਖਾਂਦੇ ਆ, ਸੇਮੀਆਂ ਖਾਂਦੇ ਆ ਜਾਂ ਆਪਾਂ ਕੋਈ ਖਿਚੜੀ ਖਾਂਦੇ ਆ ਘਰੇ
ਹਾਂਜੀ।
ਹਾਂਜੀ ਹਾਂਜੀ।
ਜਾਂ ਬਿਸਕੁਟ ਖਾਂਦੇ ਆ, ਜੋ ਵੀ ਆਪ ਖਾਂਦੇ ਆ ਜੀ, ਇਹਨੂੰ ਦੇ ਦਿਓ, ਉਹੀ ਖਾ ਲੈਂਦਾ।
ਠੀਕ, ਉਹੀ ਗੱਲ।
ਮਤਲਬ ਇਹਦਾ ਤੁਸੀਂ ਛੋਟਾ ਹੁੰਦਾ ਹੀ ਲੈ ਲਿਆ ਨਾ, ਤੁਹਾਨੂੰ ਮਿਲ ਗਿਆ ਤਾਂ ਕਰਕੇ ਇਹਦੀਆਂ ਆਦਤਾਂ ਤੁਸੀਂ ਆਪਦੇ ਹਿਸਾਬ ਨਾਲ ਬਣਾ ਲਈਆਂ ਜੀ।
ਹਾਂਜੀ ਸੋ ਹਾਂਜੀ ਹਾਂਜੀ, ਇਹ ਤਾਂ ਉਦੋਂ ਵੀ ਮਤਲਬ ਹਿਸਾਬ ਨਾਲ ਮੇਰੇ ਹਿਸਾਬ ਨਾਲ ਇੱਕ ਮਹੀਨੇ ਦੇ ਗੇੜ ਦਾ ਹੋਊਗਾ ਜੀ, ਹਜੇ ਪੂਰਾ ਉੱਡਣਾ ਵੀ ਨਹੀਂ ਸੀ ਸਿੱਖਿਆ।
ਹਾਂਜੀ। ਮਤਲਬ ਹਾਂ, ਅਪਰੋਕਸੀਮੇਟ
ਇਹ ਕਿਤੇ ਆਪਦੇ ਘੋਂਸਲੇ ਚੋਂ ਉੜਿਆ ਹੋਊਗਾ, ਉੱਡ ਕੇ ਕਾਵਾਂ ਨੇ ਘੇਰ ਲਿਆ, ਡੇਗ ਲਿਆ ਉੱਥੇ।
ਛੋਟਾ।
ਪਹਾੜੀ ਏਰੀਆ ਸੀ, ਚਲੋ ਅਸੀਂ ਦੇਖਿਆ ਵੀ ਖਨੀ ਕੀ ਆ, ਇੱਦਾਂ ਝੜੀ ਸੀਗੀ ਇੱਕ ਝਾੜੀ ਜੀ, ਉਹਦੇ ਵਿੱਚ ਫਸਿਆ ਹੋਇਆ ਸੀ। ਜਦੋਂ ਅਸੀਂ ਦੇਖ ਕੇ ਦੇਖਿਆ ਕੋਲੇ ਜਾ ਕੇ, ਪਹਿਲਾਂ ਤਾਂ ਆਖਿਆ ਵੀ ਕੋਈ ਸ਼ਾਇਦ ਬਿੱਲੀ ਬੁੱਲੀ ਦੇ ਮਗਰ ਨਾ ਪਏ ਹੋਣ ਜਾਂ ਉੱਲੂ ਦੇ, ਇਹ ਸ਼ਾਇਦ ਉੱਲੂ ਹੋ ਸਕਦਾ।
ਠੀਕ ਹੈ। ਹਾਂਜੀ।
ਜਦੋਂ ਇਹ ਦੇਖਿਆ ਤਾਂ ਇਹ ਬਾਜ਼ ਸੀਗਾ, ਫਿਰ ਅਸੀਂ ਫੜ ਲਿਆਂਦਾ, ਫੜ ਕੇ ਲਿਆ ਕੇ ਇਹਦੀ ਸੇਵਾ ਕਰ ਰਹੇ ਹਾਂ ਜੀ ਹੁਣ।
ਠੀਕ ਹੈ।
ਠੀਕ ਹੈ।
ਫਿਰ ਉਦੋਂ ਤਾਂ ਇਹ ਜ਼ਖਮੀ ਹਾਲਤ 'ਚ ਹੋਣਾ, ਇਹਦੀ
ਹਾਂ, ਉਹ ਸੇਵਾ
ਹਾਂਜੀ ਹਾਂਜੀ, ਇਹਦੇ
ਕੇਅਰ ਵੀ ਬਹੁਤ ਕਰਨੀ ਪਈ ਹੋਣੀ ਹੈ।
ਦੇਖਿਆ ਜਾਵੇ ਵੀਰੇ ਆਪਣੇ।
ਆਹ ਜਿਹੜਾ ਸੀਗਾ ਜੀ ਪੱਲਾ ਇੱਧਰਲਾ, ਆਹ ਇਹਦਾ ਥੱਲੇ ਆਹ ਦੇਖੋ, ਆਹ ਐਂਡ ਵਾਲੇ, ਇਹ ਟੁੱਟਿਆ ਹੋਇਆ ਸੀਗਾ ਜੀ ਇੱਥੋਂ, ਤੇ ਇਹ ਟੁੱਟ ਕੇ ਫਿਰ ਇਹਦੀ ਹੱਡੀ ਜੁੜੀ, ਹੁਣ ਇਹਦੇ ਦੁਬਾਰੇ ਜਾਣੀ ਸਾਰੇ ਪੰਖ ਦੁਬਾਰੇ ਆ ਗਏ ਜੀ।
ਹਾਂਜੀ ਆ ਹਾਂਜੀ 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 ਹਾਂਜੀ। ਦੇਖ ਚੱਲ ਪਿਆ, ਜਾਣੀ ਕਾਮਯਾਬ ਹੋ ਗਿਆ, ਹੁਣ ਉਡਾਰੀ ਭਰਨ ਲੱਗ ਗਿਆ।
ਹਾਂਜੀ ਹਾਂਜੀ, ਹੁਣ ਬਸ ਇੱਕ ਮੇਰੇ ਮਨ ਦੀ ਗੱਲ ਇਹ ਆ ਜੀ, ਤੁਹਾਡੇ ਨਾਲ ਦਿਲ ਦੀ ਕਰਦਾ ਵੀ ਜਿੱਦਾਂ ਇਹ ਉੱਡਣ ਲੱਗ ਗਿਆ, ਮੈਂ ਇਹਨੂੰ ਦੇਖਣਾ ਚਾਹੁੰਦਾ ਵੀ ਮੈਂ ਪਿਆ ਹੋਵਾਂ ਦੇਖਾਂ ਤੇ ਇਹ ਉੱਚਾ ਹੀ ਉੱਚਾ ਜਾਈ ਜਾਵੇ, ਉੱਚਾ ਹੀ ਬਸ ਉੱਚਾ ਹੀ ਉੱਡ ਜੇ,
ਹਾਂਜੀ।
ਹਮ।
ਮੁੜ ਕੇ ਆਪਣੇ ਕੋਲ ਨਾ ਆਵੇ ਇਹ।
ਠੀਕ,
ਪਰ ਹੁਣ ਇਹ ਜਾਂਦਾ ਨਹੀਂ ਤੁਹਾਨੂੰ ਛੱਡ ਕੇ।
ਆਪਣੇ ਮਨ ਦੀ ਜਾਣੀ ਤਮੰਨਾ ਵਾ ਨੇ, ਜਿੱਦਾਂ ਇਹ ਉੱਡਣ ਲੱਗ ਗਿਆ ਪੂਰਾ ਖੁੱਲ੍ਹ ਕੇ ਆਜ਼ਾਦ ਕਰ ਦੇਣਾ।
ਜਾਣੀ ਤੁਸੀਂ ਆਜ਼ਾਦ ਕਰ ਦੇਣਾ।
ਬਸ ਹੁਣ ਮੈਂ ਦੇਖਦਾ ਹੁੰਦਾ ਵੀ ਦੋ ਕਿੱਲੇ ਵਾਟ ਤੋਂ ਛੱਡਾਂ ਇਹਨੂੰ, ਤਿੰਨ ਕਿੱਲੇ ਤੋਂ, ਜਦੋਂ ਪਤਾ ਵੀ ਚਾਰ ਪੰਜ ਕਿੱਲੇ ਤੋਂ ਵਾਟ ਤੋਂ ਉੱਡਣ ਲੱਗ ਗਿਆ, ਆਉਣ ਲੱਗ ਗਿਆ, ਪਤਾ ਵੀ ਹੁਣ ਆਪਣੇ ਆਪ ਉੱਡਦਾ ਹੈ ਤਾਂ ਹਾਂ ਐਨ ਸ਼ਿਕਾਰ ਵੀ ਆਪਣੇ ਆਪ ਕਰ ਲੂਗਾ ਇਹ, ਉਸ ਟਾਈਮ ਆਪਾਂ ਇਹਨੂੰ ਆਜ਼ਾਦ ਕਰ ਦੇਣਾ। ਜਾ ਕੇ ਕਰਨਾ ਕਿੱਧਰ ਹੈ ਇਹਨੂੰ, ਜਿਹੜੀਆਂ ਹਿਮਾਚਲ ਦੀਆਂ ਪਹਾੜੀਆਂ ਨੇ ਜਿੱਧਰ ਬਹੁਤ ਜ਼ਿਆਦਾ ਮਤਲਬ ਜੰਗਲ ਆ, ਇਹਨੂੰ ਉੱਧਰ ਜਾ ਕੇ ਉੱਥੇ ਹੀ ਛੱਡਾਂਗੇ ਜਿਹੜੇ ਏਰੀਏ 'ਚੋਂ ਆਇਆ ਇਹ।
ਜੰਗਲ ਹੈ। ਠੀਕ।
ਪਰ ਹੁਣ ਵੀਰ ਜੀ ਇਹ ਤੁਹਾਡੇ ਬਿਨਾਂ ਨਹੀਂ ਰਹਿਣਾ, ਇਹਨੂੰ ਤੁਹਾਡੀ ਆਦਤ ਪੈ ਗਈ ਆ।
ਨਾ ਹੁਣ ਚਲੋ ਜੇ ਹੁਣ ਆਦਤ ਵਿਚਾਰੇ ਨੂੰ ਪਈ ਆ, ਜੇ ਮੈਂ ਪਰੇ ਜਾਂਦਾ ਤਾਂ ਮੇਰੇ ਨਾਲ ਹੀ ਰਹਿੰਦਾ ਵਾ। ਤੇ ਜਿਵੇਂ ਹੁਣ ਜਾਂ ਘਰ ਦੇ ਨੇ ਸਾਡੇ, ਇਹ ਮਤਲਬ ਕੋਈ ਚੀਜ਼ ਰੋਟੀ ਪਾਉਂਦੇ ਆ ਜਾਂ ਪਕਾਉਂਦੇ ਆ ਜਾਂ ਇਹਨਾਂ ਨੂੰ ਪਾਉਂਦੇ ਨੇ, ਜਦੇ ਇਹਨਾਂ ਨੂੰ ਪਾਉਣ ਵੇਲੇ ਮੰਗ ਕੇ ਲੈਣੀ ਆ, ਮੈਨੂੰ ਵੀ ਦਿਓ।
ਹਾਂਜੀ। ਅੱਛਾ, ਜਿੱਦ ਕਰਕੇ।
ਹਾਂਜੀ, ਇੱਕ ਬੁਰਕੀ ਨੇ ਲੈਣੀ ਆ।
ਠੀਕ ਹੈ ਜੀ।
ਤੋਤਾ ਵੀ ਰੱਖਿਆ ਹੋਇਆ ਘਰੇ, ਉਹਨੇ ਆਪਦਾ ਰੌਲਾ ਪਾਉਣਾ, ਬੋਲਦਾ ਜੀ ਉਹ ਤੋਤਾ, ਤੇ ਉੱਡ ਜਾਂਦਾ ਬਾਈਕਾਂ ਬਾਹਰ ਲੈ ਕੇ ਆਂਦਾ।
ਠੀਕ ਹੈ। ਠੀਕ ਹੈ ਜੀ।
ਉਹ ਵਫਾਦਾਰ ਨਹੀਂ ਹੁੰਦੇ ਜੀ ਤੋਤੇ, ਜਦੋਂ ਲੋੜ ਲੱਗਿਆ ਉੱਡ ਜਾਂਦੇ ਆ।
ਠੀਕ ਹੈ ਜੀ।
ਇਹ ਜਾਨਵਰ ਆ ਜੀ ਇਹ ਹੋਇਆ ਤੇ ਆਹ ਕੁੱਤੇ ਹੋਏ ਜੀ ਦਰਵੇਸ਼, ਇਹ ਵਫਾਦਾਰ ਹੁੰਦੇ ਆ।
ਕੁੱਤੇ ਹੋਏ।
ਘੋੜਾ ਹੋ ਗਿਆ, ਇਹ ਤਿੰਨੇ ਚੀਜ਼ਾਂ।
ਇਹਨਾਂ ਦੇ ਨਾਮ ਕੀ ਰੱਖੇ ਹੋਏ?
ਇਹਦਾ ਨਾਮ ਤਾਂ ਹੈਗਾ ਜੀ ਆਹ ਜਿਹੜਾ ਪਰਲਾ ਵਾ ਗੇਮ ਚੇਂਜਰ ਦਾ ਬੱਚਾ, ਇਹਦਾ ਨਾਮ ਆ ਹੌਸਲਾ।
ਗੇਮ ਚੇਂਜਰ ਦਾ ਬੱਚਾ ਜੀ ਇਹ?
ਹਾਂਜੀ, ਇਹ ਜਿਹੜਾ ਆਪਣਾ ਪੱਦੀ ਬ੍ਰਦਰ ਵਾਲਿਆਂ ਦਾ ਬਾਈ ਗੁਰਦੀਪ ਦੀਪੇ ਹੁਣੀ ਪੱਦੀ ਵਾਲੇ
ਹਾਂਜੀ।
ਹਾਂਜੀ।
ਕੁੱਤਾ ਭਜਾਉਂਦੇ ਆ ਗੇਮ ਚੇਂਜਰ, ਤੇ ਇਹ ਉਹਦਾ ਬੱਚਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਦੀ ਮਾਂ ਹੈਗੀ ਸੀਗੀ ਮੀਟ ਜੂ ਬਲੈਕ ਦੀ ਬੱਚੀ।
ਠੀਕ ਹੈ ਜੀ।
ਤੇ ਆਪਣੇ ਆਹ ਹੈਗਾ ਜੀ ਆਪਣੇ ਬਾਈ ਆਰ ਪੀ ਗਿੱਲ ਲੁਧਿਆਣੇ ਤੋਂ, ਸਾਡੇ ਬਹੁਤ ਨਜ਼ਦੀਕੀ ਦੋਸਤ ਨੇ, ਭਰਾ ਨੇ ਸਾਡੇ।
ਹਾਂਜੀ।
ਇਹ ਉਹਨਾਂ ਕੋਲੇ ਸੀਗਾ ਜੀ ਕੁੱਤਾ ਸੀਜੂ ਲੀਟਰ, ਇਹ ਸੀਜੂ ਲੀਟਰ ਦੀ ਪੋਤੀ ਆ ਜੀ।
ਠੀਕ ਹੈ ਜੀ। ਠੀਕ ਠੀਕ, ਪੋਤੀ ਹੈ ਜੀ ਇਹ।
ਹਾਂਜੀ ਹਾਂਜੀ। ਜਿਹੜਾ ਉਹ ਬੱਚਾ ਜੀ, ਇਹ ਵੀ ਬਾਈ ਜੀ ਕੋਲੇ ਆਰ ਪੀ ਗਿੱਲ ਕੋਲੇ ਸੀਗਾ ਮੀਟ ਜੂ ਬਲੈਕ ਕੁੱਤਾ, ਉਹਦਾ ਬੱਚਾ ਮੇਰੇ ਕੋਲੇ ਭੱਜਿਆ ਜੀ ਐਲ ਜੀ ਲੰਡਾ।
ਠੀਕ ਹੈ। ਹਾਂਜੀ। ਅੱਛਾ ਜੀ।
ਇਹ ਐਲ ਜੀ ਕਾਲੇ ਦਾ ਬੱਚਾ ਜੀ ਇਹ ਛੋਟਾ।
ਐਲ ਜੀ ਕਾਲੇ ਦਾ ਬੱਚਾ।
ਹਾਂਜੀ ਹਾਂਜੀ, ਐਲ ਜੀ ਦਾ ਤੇ ਮੀਟ ਜੂ ਬਲੈਕ ਦਾ ਪੋਤਾ ਜੀ ਇਹ।
ਠੀਕ ਹੈ।
ਆਹ ਸੀਜੂ ਲੀਟਰ ਦਾ ਪੋਤਾ ਜੀ, ਉਹ ਗੇਮ ਚੇਂਜਰ ਦਾ ਬੱਚਾ ਜੀ।
ਤੇ ਵੀਰੇ ਹੁਣ ਛੱਡਦੇ ਹੋ ਇਹਨਾਂ ਨੂੰ ਰੇਸਿੰਗ ਵਗੈਰਾ ਚ?
ਹਾਂਜੀ, ਕੱਲ੍ਹ ਲੈ ਕੇ ਗਏ ਸੀਗੇ ਚਹਾਣਕੇ ਪਿੰਡ, ਉਧਰ ਇਹਨਾਂ ਦੀ ਮਤਲਬ ਟ੍ਰੇਨਿੰਗ ਚੱਲੀ ਜੀ, ਟ੍ਰੇਨਿੰਗ ਤੇ ਹਜੇ।
ਠੀਕ। ਟ੍ਰੇਨਿੰਗ ਤੇ ਆਏ ਹਜੇ, ਅੰਡਰ ਟ੍ਰੇਨਿੰਗ ਨੇ। ਕਿੰਨੇ ਕਿੰਨੇ ਟਾਈਮ ਤੇ ਹੋ ਗਈ ਇਹ?
ਉਹ ਹੋ ਗਿਆ ਜੀ ਨੌਵਾਂ ਮਹੀਨਾ ਲੱਗ ਗਿਆ ਇਹਨੂੰ, ਇਹਨੂੰ ਨੌਵਾਂ ਮਹੀਨਾ ਹੁਣ ਖਤਮ ਹੋਣ ਵਾਲਾ, ਪੰਦਰਾਂ ਕੁ ਦਿਨ ਉੱਪਰ ਗਏ।
ਅੱਛਾ ਜੀ। ਠੀਕ ਠੀਕ ਹੈ ਜੀ।
ਤੇ ਆਹ ਬੱਚਾ ਹੈਗਾ ਜੀ ਪੰਜ ਮਹੀਨੇ ਦਾ ਛੋਟਾ।
ਹਾਂਜੀ ਹਾਂਜੀ।
ਆਹ ਆਹ ਕੁੱਤੀ ਹੋ ਗਈ ਜੀ ਇੱਕੀ ਦੋ ਸਾਲ ਦੀ ਹੋਣ ਵਾਲੀ ਆ, ਹੁਣ ਭਜਾਵਾਂਗੇ ਜੀ ਇਹਨੂੰ, ਇਹ ਚੌਵੀ ਮਹੀਨਿਆਂ ਦੀ ਹੋਣ ਵਾਲੀ ਹੈ ਜੀ।
ਠੀਕ ਹੈ ਜੀ। ਠੀਕ ਹੈ।
ਠੀਕ ਹੈ।
ਚੌਵੀ ਮਹੀਨਿਆਂ ਦੇ ਹੋਣੇ ਵਾਲੀ।
ਹਾਂਜੀ
ਫਿਰ ਇਹਨਾਂ ਲਈ ਵੀਰ ਜੀ ਕਾਫੀ ਟਾਈਮ ਦੇਣਾ ਪੈਂਦਾ ਹੋਣਾ ਹਨਾ ਜੀ, ਇਹਨਾਂ ਦੀ ਸਾਂਭ ਸੰ-
ਹਾਂਜੀ, ਇਹਨਾਂ ਨੂੰ ਦੇਖੋ ਜੀ ਅਸਲ ਦੇ ਵਿੱਚ ਤੜਕੇ ਉੱਠਣਾ ਪੈਂਦਾ ਜੀ।
ਹਾਂਜੀ।
ਅਸੀਂ, ਮੈਂ ਤੇ ਮੇਰੇ ਇਹ ਧਰਮ ਪਤਨੀ ਬੀਬੀ ਜਸਪ੍ਰੀਤ ਕੌਰ, ਅਸੀਂ ਦੋਹਾਂ ਜਣਿਆਂ ਨੇ ਗੱਡੀ ਚੱਕਣੀ ਆ, ਇੱਥੇ ਮੋਟਰ ਤੇ ਆ ਜਾਣਾ। ਆਹ ਗੱਡੀ ਸਿਰਫ ਇਹਨਾਂ ਵਾਸਤੇ ਆ, ਦੇਖੋ ਪਿੱਛੋਂ ਬੈੱਡ ਬਣਾਇਆ ਹੋਇਆ ਜੀ
ਠੀਕ ਹੈ।
ਹਾਂਜੀ, ਪੂਰਾ ਤੁਸੀਂ ਤਾਂ ਐਨ ਪੂਰਾ ਯਾਨੀ ਪਿੱਛੋਂ ਰੱਖੀ ਹੋਈ ਇਹਨਾਂ ਵਾਸਤੇ ਹੋਈ ਆ ਨਾ।
ਆਹ ਪਿੱਛੇ। ਹਾਂਜੀ ਹਾਂਜੀ, ਇਹਨਾਂ ਵਾਸਤੇ ਆ, ਪਿੱਛੋਂ ਸਿੱਧਾ ਖੋਲ੍ਹ ਕੇ ਆ ਮਗਰ ਦੀ ਇੱਦਾਂ ਖੋਲ੍ਹੀ ਦਾ ਤੇ ਆਰਾਮ ਨਾਲ ਵੜ ਜਾਂਦੇ ਆ ਜੀ ਇੱਧਰ ਦੀ।
ਹਾਂਜੀ ਹਾਂਜੀ।
ਦੇਖੋ ਹੁਣ ਉਹਨਾਂ ਨੇ ਵੜਨ ਦੀ ਕੋਸ਼ਿਸ਼ ਕਰਨੀ ਆ ਤੇ ਤੁਹਾਨੂੰ ਵੜ ਕੇ ਵੀ ਦਿਖਾ ਦਿੰਦੇ ਆ ਜੀ।
ਹਾਂਜੀ ਹਾਂਜੀ।
ਤੇ ਆ ਛੱਡੀ ਇੱਕ ਛੱਡੀ, ਤੇ ਦੇਖੋ ਜੀ ਹੁਣ ਇਹ ਵਿੱਚ ਆਪਾਂ ਆਪਣੇ ਆਪ ਵੜਨਗੇ, ਛੱਡ ਦੇ।
ਆਹ ਦੇਖ ਲਓ ਦੋਸਤੋ, ਇੰਨਾ ਗਿੱਝ ਗਿਆ ਇਹ ਵੀ ਕਾਰ ਦੇ ਐਡਿਕਟਿਵ ਹੋ ਚੁੱਕਿਆ ਵੀ ਕਾਰ ਤੋਂ ਬਿਨਾਂ ਇਹਨਾਂ ਦਾ ਦਿਲ ਨਹੀਂ ਲੱਗਦਾ। ਦੇਖੋ ਗਏ ਇਹ ਤਾਂ ਅੰਦਰ। ਵੀਰੇ ਵੈਸੇ ਸ਼ੌਂਕ ਦਾ ਕੋਈ ਮੁੱਲ ਨਹੀਂ ਆ ਜੇ ਦੇਖਿਆ ਜਾਵੇ ਹਨਾ।
ਹੁਣ ਇਹ ਆਪਣੇ ਆਪ ਹੀ, ਹਾਂਜੀ, ਇਹ ਆਪਣੇ ਆਪ ਹੀ ਅੰਦਰ ਜਾਂਦੇ ਨੇ ਜੀ, ਆਪਣੇ ਆਪ ਹੀ ਅੰਦਰੋਂ ਆ ਜਾਂਦੇ ਨੇ।
ਹਾਂਜੀ।
ਤੇ ਆ ਜਾ ਥੱਲੇ ਆ ਜਾ।
ਹਾਂ ਲਓ ਜੀ।
ਤੇ ਇਹ ਲੱਗੇ ਨੇ ਜੀ, ਇਹਨਾਂ ਨੂੰ ਚੜਾ ਲਈਦਾ ਗੱਡੀ ਦੇ ਵਿੱਚ ਸੁਬਾਹ ਤੇ ਲਿਆ ਕੇ ਫਿਰ ਇੱਥੋਂ ਉਹ ਦੇਖੋ ਸੱਤ ਕਿੱਲੇ ਦੀ ਬਾਟ ਆ ਜੀ ਇਹ ਆਪਣੇ ਪਹੀ ਤੱਕ।
ਠੀਕ ਹੈ ਜੀ। ਹਾਂਜੀ, ਹੈਗੀ ਆ, ਕਾਫੀ ਲੰਬੀ ਪਹੀ ਹੈ ਜੀ ਇੱਧਰ ਨੂੰ ਵੀ।
ਇਧਰੋਂ ਪੈਦਲ ਜਾਣਾ ਪੈਂਦਾ ਜੀ ਤੁਰ ਕੇ, ਫਿਰ ਉਧਰੋਂ ਆ ਜਾਈਦਾ।
ਠੀਕ ਹੈ ਜੀ।
ਇਹਨਾਂ ਨੂੰ ਘੱਟੋ ਘੱਟ ਦੋ ਘੰਟੇ ਤੋਰਨਾ ਜੀ, ਤਾਂ ਹੀ ਬਾਜ ਵਾਲੀ ਅੱਖ।
ਬਾਜ਼ ਵਾਲੀ ਅੱਖ ਤਾਂ ਹੀ ਕਹਿ ਦਿੰਦੇ ਆ ਦੋਸਤੋ, ਇੱਕ ਛੋਟਾ ਜਿਹਾ ਸ਼ਿਕਾਰ ਦੇਖਿਆ ਜਦ ਹੀ ਭੱਜ ਗਿਆ।
ਹੁਣ ਆਹ ਦੇਖ ਲਓ, ਹੁਣ ਕੋਲ ਕੈਲਾ ਨਿਕਲਿਆ ਸੀ, ਇੱਕ ਸ਼ਿਕਾਰ ਜਿਹਾ ਨਿਕਲਿਆ ਸੀ, ਉਹਨੂੰ ਜਿਹੜੀ ਪੈ ਗਿਆ ਵੀ ਹਾਂ ਵੀ ਚੱਕ ਲਾਂ
ਹਾਂ। ਹਾਂਜੀ ਹਾਂਜੀ।
ਜਿਵੇਂ ਇਹ ਕੋੜ ਕਰਲਾ ਖਾ ਲੂਗਾ, ਜ਼ਹਿਰੀਲਾ ਹੁੰਦਾ, ਨੂੰ ਕੁਛ ਹੁੰਦਾ ਨਹੀਂ?
ਨਾ ਪੁੱਤ, ਉਹਨੂੰ ਚੱਕਣਾ ਨਹੀਂ। ਨਾ ਨਾ ਜ਼ਹਿਰੀਲੇ ਕੋਲ ਕੈਲਾ ਵਗੈਰਾ ਆਪਦੀ ਮਰਜ਼ੀ ਨਾਲ ਕੁਛ ਵੀ ਖਾ ਲੈਂਦੇ ਆ, ਸੱਪ ਵੀ ਖਾ ਲੈਂਦੇ ਆ, ਪਰ ਆਪਾਂ ਤਾਂ ਕਿਤੇ ਨਹੀਂ ਪਾਇਆ, ਨਾ ਕੋਲ ਕੈਲਾ ਵਗੈਰਾ ਪਾਇਆ।
ਹਾਂ, ਸੱਪ ਵਗੈਰਾ ਵੀ ਖਾ ਲੈਂਦੇ ਨੇ ਇਹ ਤਾਂ ਮੈਂ ਦਿੱਤਾ। ਹਾਂਜੀ ਹਾਂਜੀ।
ਤੇ ਆਪਾਂ ਤਾਂ ਸਿਰਫ ਇਹਨੂੰ ਦੋ ਤਿੰਨ ਚੀਜ਼ਾਂ ਹੀ ਪਾਈਦੀਆਂ, ਕਬੂਤਰ ਔਰ ਚਿਕਨ ਤੇ ਬਟੇਰ।
ਠੀਕ ਹੈ।
ਇਹ ਇਹਨਾਂ ਨੂੰ ਜਦੋਂ ਉੱਪਰ ਛਤਰੀ ਦੇ ਉੱਪਰ ਬੈਠਾ ਹੈ ਤਾਂ ਖੁੱਲ੍ਹਾ ਹੀ ਹੁੰਦਾ ਹੈ, ਤੇ ਉਧਰੋਂ ਇਹਨੂੰ ਥੱਲੇ ਉਹਨੂੰ ਛੱਡ ਦਈਦਾ ਬੰਨ੍ਹ ਕੇ, ਤੇ ਇਹਦੇ ਫਿਰ ਆ ਕੇ ਉਹਨੂੰ ਆਪਦਾ ਸ਼ਿਕਾਰ ਕਰ ਲੈਂਦਾ, ਖਾ ਲੈਂਦਾ ਜੀ।
ਤੇ ਵੀਰੇ ਜੇ ਇਹਦੀ ਗੱਲ ਕਰੀਏ ਆਪਾਂ ਕਲਰ ਦੀ, ਕਲਰ ਇਹੀ ਰਹੂਗਾ ਕਿ ਚੇਂਜ ਹੋਊਗਾ ਹਜੇ?
ਨਹੀਂ, ਕਲਰ ਇਹਦਾ ਇਹੀ ਰਹੂਗਾ ਜੀ, ਇਹ ਗੋਲਡਨ ਆ, ਜਿਹਨੂੰ ਆਪਾਂ ਕਹਿ ਦਈਏ ਵੀ ਗੋਲਡਨ ਈਗਲ ਨਹੀਂ ਕਹਿੰਦੇ, ਇਹ ਗੋਲਡਨ ਆ।
ਅੱਛਾ ਜੀ, ਗੋਲਡਨ। ਹਾਂਜੀ ਹਾਂਜੀ
ਦੇਖੋ ਇਹਦਾ ਸਿਰ ਭੂਰਾ ਔਰ ਇਹਦੇ ਉੱਪਰ ਸਿਰ ਦੇ ਉੱਪਰ ਬੋਦੀ ਵੀ ਆ ਜੀ, ਤੇ ਇਹ ਬੋਦੀ ਆ ਜੀ ਇਹਦੇ ਸਿਰ ਦੇ ਉੱਪਰ, ਇਹਨਾਂ ਨੂੰ ਬਾਦਸ਼ਾਹ ਕਿਹਾ ਜਾਂਦਾ ਜੀ, ਤਾਜ ਵਾਲਾ।
ਹਾਂਜੀ ਪੂਰਾ। ਹਾਂਜੀ, ਬੋਦੀ ਵੀ ਹੈਗੀ ਹੈ ਜੀ। ਠੀਕ ਹੈ ਜੀ, ਤਾਜ ਵਾਲਾ
ਤੇ
ਠੀਕ ਹੈ ਜੀ।
ਬਾਦਸ਼ਾਹ।
ਸਿਰ ਦੇ ਉੱਪਰ ਕੁਦਰਤੀ ਜਿਵੇਂ ਆਪਾਂ ਕਹਿੰਦੇ ਆ ਵੀ ਤਾਜ ਜਾਂ
ਹਾਂਜੀ।
ਹਾਂਜੀ ਹਾਂਜੀ ਹਾਂਜੀ
ਬਾਦਸ਼ਾਹ, ਇਹ ਉਹ ਚੀਜ਼ ਆ ਕਲਗੀ ਵਾਲਾ। ਤੇ ਇਹ ਬਹੁਤ ਵਧੀਆ ਨਸਲ ਦਾ ਬਾਜ਼ ਆ ਜੀ, ਜਿਹਨੂੰ ਗੋਲਡਨ ਈਗਲ ਕਿਹਾ ਜਾਂਦਾ। ਇਹਦਾ ਰੰਗ ਵੀ ਇਹੀ ਰਹਿਣਾ ਵਾ।
ਠੀਕ ਹੈ ਜੀ।
ਤੇ ਇਹ ਦੇਖੋ ਉੱਪਰੋਂ ਇੱਧਰੋਂ ਇਹ ਕਾਫੀ ਕਲਰ ਦੇ ਵਿੱਚ ਆ, ਬਰਾਊਨ ਵੀ ਆ,
ਹਾਂਜੀ ਹਾਂਜੀ।
ਹਾਂਜੀ।
ਤੇ ਇੱਧਰੋਂ ਗੋਲਡਨ ਆ ਪੂਰਾ ਇਹ।
ਤੇ ਕਲਗੀ ਤੁਸੀਂ ਆਹ ਚੀਜ਼ ਨੂੰ ਕਹਿ ਰਹੇ ਹੋ ਨਾ, ਜਿਵੇਂ ਆਹ ਖੰਭ।
ਹਾਂ ਹਾਂ ਕਲਗੀ ਕਲੰ ਕਲਗੀ ਆ ਦੇ। ਹਾਂਜੀ, ਵੱਡਾ ਖੰਭ ਜਦੋਂ ਉੱਪਰ ਚੱਕਦਾ ਤੇ ਫਿਰ ਇੱਦਾਂ ਕਰਦਾ, ਹੁਣ ਤਾਂ ਉੱਦਾਂ ਬੈਠਾ।
ਹਾਂਜੀ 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 ਹਾਂਜੀ।
ਹਾਂਜੀ।
ਹੁਣ ਤਾਂ ਜਾਣੀ ਸ਼ਾਂਤ ਬੈਠਾ, ਜਦੋਂ ਜਾਣੀ ਦੀ ਇਹ ਗੁੱਸੇ 'ਚ ਆਉਂਦਾ ਹੋਊਗਾ ਉਦੋਂ ਤਾਂ ਖੜਾ ਕਰ ਲੈਂਦੇ ਹੋਣਗੇ ਪੂਰਾ।
ਹਾਂਜੀ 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 ਹਾਂਜੀ, ਉਹ ਤਾਂ ਪੂਰਾ ਜੀ।
ਹਾਂਜੀ ਹਾਂਜੀ।
ਤੇ ਉੱਦਾਂ ਹੀ ਮਤਲਬ ਗੁੱਸੇ 'ਚ ਪਿਆਰ ਨਾਲ ਵੀ ਇਹ ਤੇ ਮਸਤ ਰਹਿੰਦਾ ਜੀ।
ਠੀਕ ਹੈ ਜੀ।
ਜਿਵੇਂ ਵੀਰ ਜੀ ਘਰੇ ਇਹ ਬੈਠਾ ਰਹਿੰਦਾ ਹੋਣਾ, ਜਿੱਥੇ ਮਰਜ਼ੀ ਉੱਡ ਜਾਵੇ, ਇਹ
ਹਾਂਜੀ ਹਾਂਜੀ ਮੈਂ
ਹਾਂ ਹਾਂ, ਨਾ ਬਿੱਲੀਆਂ ਦਾ ਕੁੱਤੇ ਏਡੇ ਏਡੇ, ਕੋਈ ਬਿੱਲੀ ਆਪਣੇ ਘਰ ਦੇ ਨੇੜੇ ਨਹੀਂ ਲੰਘਦੀ, ਕਿਉਂਕਿ ਬਿੱਲੀਆਂ ਕੁੱਤੇ ਬਹੁਤ ਨੇ, ਕੁੱਤਿਆਂ ਕਰਕੇ ਫਿਰ ਬਿੱਲੀ ਤਾਂ ਘਰ ਦੇ ਨੇੜੇ ਦੀ ਵੀ ਨਹੀਂ ਲੰਘਦੀ ਜੀ।
ਬਿੱਲੀਆਂ ਬੁੱਲੀਆਂ ਦਾ ਖਤਰਾ ਤਾਂ ਨਹੀਂ ਹੁੰਦਾ ਜੀ? ਠੀਕ ਹੈ ਜੀ। ਪਰ ਇੱਕ ਗੱਲ ਆ, ਮੈਂ ਤੁਹਾਡੀ ਨਾ ਇਹ ਜਿਵੇਂ ਕੁੱਤਿਆਂ ਦੀ ਤੇ ਬਾਜ਼ ਦੀ ਦੋਸਤੀ ਦੇਖ ਕੇ ਹੈਰਾਨ ਆ। ਇਹ ਦੋ ਕੌਮਾਂ ਇਹੋ ਜਿਹੀਆਂ ਨੇ ਵੀ ਇੱਕ ਦੂਜੇ ਨੂੰ ਝੱਲ ਨਹੀਂ ਸਕਦੀਆਂ ਹੁੰਦੀਆਂ ਥੋੜ।
ਨਹੀਂ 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 ਨਹੀਂ, ਇਹ ਗੱਲ ਗਲਤ ਆ। ਹੁਣ ਅੱਗੇ ਹੁੰਦਾ ਸੀਗਾ ਵੀ ਸ਼ੇਰ ਨੂੰ ਸ਼ੇਰ ਨਹੀਂ ਝੱਲਦਾ, ਅੱਜ ਕੱਲ੍ਹ ਤਾਂ ਇਕੱਠੇ ਹੋ ਗਏ ਕੁੱਤਿਆਂ ਦੇ ਝੁੰਡ ਇਕੱਠੇ ਹੋਏ ਫਿਰਦੇ ਆ,
ਹਾਂਜੀ।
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 ਹੈਂ, ਇਕੱਠੇ ਹੋ ਕੇ ਦੇ ਦਸ ਬੰਦੇ ਇਕੱਲੇ ਬੰਦੇ ਨੂੰ ਪੈ ਗਏ, ਜਾਂ ਇੱਕ ਕੁੱਤੇ ਨੂੰ ਦਸ ਕੁੱਤੇ ਪੈ ਗਏ, ਜਾਂ ਸ਼ੇਰ ਨੂੰ ਵੀਹ ਕੁੱਤੇ ਪੈ ਗਏ, ਕੀ ਕਰੂ ਬੰਦਾ?
ਪੈ ਗਏ, ਕੀ ਕਰੂਗਾ ਬੰਦਾ?
ਤੇ ਉਸ ਕਰਕੇ ਹੁਣ ਸ਼ੇਰ ਵੀ ਇਕੱਠੇ ਆ, ਹੁਣ ਬਾਜ਼ ਵੀ ਸਾਰਿਆਂ ਦਾ ਕੰਪੀਟੀਸ਼ਨ ਹੋਇਆ ਹੋਇਆ ਜੀ।
ਪਰ ਕੁੱਤਿਆਂ ਦਾ ਤੇ ਬਾਜ਼ ਦਾ ਪਿਆਰ ਦੇਖ ਕੇ।
ਹੁਣ ਜਿਵੇਂ ਗੈਂਗਸਟਰ ਸਾਰੇ ਇਕੱਠੇ ਹੋ ਜਾਂਦੇ ਆ।
ਜਾਣੀ ਇਹ ਇਹ ਵੀ ਕਹਿ ਰਹੇ ਨੇ ਵੀ ਮਿਲ ਕੇ ਰਹੋ ਆਪਦਾ, ਹਨਾ, ਕੁਛ ਨਹੀਂ ਰੱਖਿਆ ਹੈਗਾ ਇਦਾਂ ਦੀ ਹਨਾ ਜਾਤ ਪਾਤ ਜੋ ਵੀ ਆ ਹਨਾ ਨਸਲਾਂ 'ਚ ਆਪਦਾ ਖਾਣਾ ਜੀ।
ਹਾਂ, ਮਿਲ ਕੇ ਰਹੋ, ਕੁਛ ਨਹੀਂ ਇਹਨਾਂ ਚੀਜ਼ਾਂ 'ਚ। ਇਹਨਾਂ ਨੇ ਆਪਦਾ ਖਾਣਾ, ਇਹਨਾਂ ਨੇ ਆਪਦਾ ਖਾਣਾ ਵਿਚਾਰਿਆਂ ਨੇ, ਇਹਨਾਂ ਦਾ ਖਾਣਾ ਹੋਰ ਆ, ਉਹਦਾ ਹੋਰ ਆ, ਤੇ ਬਸ ਇਹਨਾਂ ਦਾ ਵਿਚਾਰਿਆਂ ਦਾ ਤਾਲਮੇਲ ਇਹ ਆ ਵੀ ਜਦੋਂ ਇਹ ਇਕੱਠੇ ਰਹਿੰਦੇ ਆ ਤਾਂ ਮਤਲਬ ਆਪਸ ਵਿੱਚ ਇਹਨਾਂ ਦਾ ਪਿਆਰ ਪੈ ਜਾਂਦਾ ਜੀ।
ਹਾਂਜੀ।
ਹੁਣ ਇਹਦਾ ਤੋਤੇ ਨਾਲ ਬਹੁਤ ਪਿਆਰ ਆ ਜੀ,
ਠੀਕ ਹੈ ਜੀ।
ਠੀਕ ਹੈ ਜੀ।
ਤੇ ਆਹ ਆਹ ਕੁੱਤੇ ਨੇ ਇਹਨਾਂ ਨਾਲ ਬਹੁਤ ਪਿਆਰ ਆ।
ਨਹੀਂ ਨਹੀਂ ਤਾਂ ਤੋਤੇ ਵਗੈਰਾ ਨੂੰ ਤਾਂ ਬਾਅਦ ਛੱਡਦੇ ਨਹੀਂ ਗੇ ਜੀ, ਤੋਤਾ ਹੋ ਗਿਆ, ਕਬੂਤਰ ਹੋ ਗਿਆ ਜਾਂ ਹੋਰ ਕੋਈ ਪੰਛੀ ਹੋ ਗਿਆ, ਮਿੰਟ ਲਾਉਂਦੇ ਆ।
ਹਾਂ, ਨਹੀਂ ਤਾਂ ਮਾਰ ਦਿੰਦੇ ਆ। ਹਾਂਜੀ, ਇਹ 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 ਇੱਦਾਂ ਨਹੀਂ ਵਿਚਾਰਾ ਮਾਰਦਾ ਜੀ, ਮਤਲਬ ਹਜੇ ਬਸ ਇਹਨੂੰ ਤਾਂ ਜਿਹੜਾ ਕੁਛ ਪਾ ਦੇ ਉਹੀ ਖਾ ਲੈਂਦਾ।
ਠੀਕ ਹੈ, ਠੀਕ ਹੈ ਜੀ, ਉਹੀ ਖਾ ਲੈਂਦੇ ਜੀ।
ਹਾਂ ਪੁੱਤ, ਬਹੁਤ ਸਮਝਦਾਰ ਆ।
ਯਾਨੀ ਕਿ ਬਹੁਤ ਸਮਝਦਾਰ ਆ।
ਹਾਂ
ਲੈ ਦੋਸਤੀ ਦੇਖ ਲਓ ਦੋਸਤੋ, ਨਾ ਇਹ ਕੁੱਤੇ ਇਹਨਾਂ ਨੂੰ ਕੁਛ ਕਹਿੰਦੇ ਆ, ਆਹ ਤਾਂ ਇਹਦੇ ਨਾਲ ਤਾਂ ਕਲਰ ਵੀ ਇਹਦਾ ਮੈਚ ਹੋਈ ਜਾਂਦਾ।
ਲੈ, ਹਾਂ ਲੈ, ਹਾਂ ਲੈ।
ਇਹਦਾ ਮੈਚ ਕਲਰ।
ਆਪਾਂ ਦੇਖ ਦੋਸਤੀ ਦੀਆਂ ਮਿਸਾਲਾਂ ਤਾਂ ਬਹੁਤ ਦੇਖੀਆਂ ਹੋਣੀਆਂ ਦੋਸਤੋ, ਆਪਾਂ ਬਾਜ਼ ਦੀ ਤੇ ਕੁੱਤਿਆਂ ਦੀ ਦੋਸਤੀ ਦੀ ਮਿਸਾਲ ਪਹਿਲੀ ਵਾਰ ਹੀ ਦੇਖੀ ਆ।
ਹਾਂ, ਮੰਜੇ ਤੇ ਬੈਠ ਕੇ ਤੁਹਾਨੂੰ ਬਣਾ ਕੇ ਦਿਖਾਉਣਾ ਜੀ।
ਜੇ ਕਿਸੇ ਨੇ ਤੁਹਾਡੇ ਨਾਲ ਗੱਲਬਾਤ ਕਰਨੀ ਹੋਵੇ, ਪੁੱਛਣਾ ਹੋਵੇ, ਆਪਣਾ ਐਡਰੈਸ ਤੇ ਨੰਬਰ ਦੱਸ ਦਿਓ ਜੀ।
ਆਪਣਾ ਐਡਰੈਸ ਹੈਗਾ ਜੀ, ਮੇਰਾ ਨਾਮ ਹੈਗਾ ਜਸਵਿੰਦਰ ਸਿੰਘ ਜੱਸੀ ਗਰੇਵਾਲ, ਪਿੰਡ ਆਂਡਲੂ, ਤੇ ਨੰਬਰ ਹੈਗਾ ਜੀ ਮੇਰਾ ਪਚਾਨਵੇਂ ਨੌ ਸੌ ਉਨੱਤੀ ਪੈਂਹਠ ਚਾਰ ਤਰਾਸੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਅਦ ਜਾਨਵਰਾਂ ਦਾ ਸ਼ੌਂਕ ਰੱਖਦੇ ਆ ਜੀ, ਜੇ ਕਿਸੇ ਨੂੰ ਜਾਣਕਾਰੀ ਲੈਣੀ ਹੋਵੇ ਜਦ ਮਰਜ਼ੀ ਕੋਈ ਵੀ ਭਰਾ ਕਰ ਸਕਦਾ ਜੀ।
ਹਾਂਜੀ।
ਬਾਹ ਗਰੇ ਹੁਣ ਕੁੱਤਿਆਂ ਦਾ ਜ਼ਿਆਦਾ ਸਾਨੂੰ ਕਰੇਜ਼ ਆ ਜੀ, ਤੇ ਇਹਨਾਂ ਦਾ ਜਾਨਵਰ ਪ੍ਰੇਮੀ ਆ ਜੀ, ਵਾਤਾਵਰਨ ਪ੍ਰੇਮੀ ਆ, ਕੁਦਰਤ ਪ੍ਰੇਮੀ ਆ, ਇਸ ਕਰਕੇ ਇਹ ਜਾਨਵਰ ਰੱਖਿਆ ਜੀ।
ਠੀਕ।
ਬਸ ਆਪਦਾ ਇੱਕ ਇਹਨਾਂ ਦੇ ਨਾਲ ਆਪਦਾ ਵੀ ਟਾਈਮ ਪਾਸ ਹੋ ਜਾਂਦਾ ਜੀ।
ਹਾਂਜੀ, ਜਾਣੀ
ਹਾਂਜੀ, ਬਿਲਕੁਲ ਜੀ। ਵੀਰ ਜੀ, ਮੈਂ ਇੱਕ ਗੱਲ ਤੁਹਾਡੇ ਤੋਂ ਪੁੱਛਣੀ ਆ, ਇਹ ਵੈਸੇ ਕਮਾਲ ਦੀ ਗੱਲ ਆ ਵੀ ਕੁੱਤਿਆਂ ਦੀ ਤੇ ਬਾਜ਼ ਦੀ ਦੋਸਤੀ ਕਰਾਉਣੀ ਬਹੁਤ ਔਖੀ ਰਹੀ ਹੋਣੀ ਆ ਤੁਹਾਡੇ ਵਾਸਤੇ, ਸਟਾਰਟਿੰਗ ਕਿਵੇਂ ਨਿਕਲੀ ਤੁਹਾਡੀ?
ਹਾਂ, ਸਟਾਰਟਿੰਗ ਤਾਂ ਐ ਜੀ, ਜਦੋਂ ਪਹਿਲਾਂ ਪਹਿਲਾਂ ਛੱਡਿਆ ਇਹ ਕੁੱਤਿਆਂ ਦੇ ਕੋਲੇ ਲਿਜਾ ਕੇ ਬਿਠਾਇਆ, ਮੇਜ਼ ਦੇ ਉੱਪਰ ਜਦੋਂ ਲੈ ਕੇ ਆਂਦਾ ਤੇ ਉਦੋਂ ਕੁੱਤੇ ਇਹਨੂੰ ਸੁੰਘਦੇ ਸੀ, ਦੇਖਦੇ ਸੀ ਵੀ ਕੀ ਆ।
ਹਾਂਜੀ। ਹਾਂਜੀ।
ਫਿਰ ਉਹਨਾਂ ਨੂੰ ਦੱਸਿਆ ਵੀ ਨਹੀਂ, ਇਹ ਵੀ ਤੁਹਾਡਾ ਭਾਈ ਭਰਾ ਵਾ, ਆਪਣਾ ਫੈਮਿਲੀ ਮੈਂਬਰ ਆ।
ਹਾਂਜੀ।
ਇਹ ਕੁੱਤੇ ਇੰਨੇ ਸਿਆਣੇ ਹੁੰਦੇ ਨੇ ਜੀ ਗ੍ਰੇ ਹਾਊਂਡ, ਇਹ ਉਵੇਂ ਜਿਵੇਂ ਹੀ ਬਸ ਬੰਦੇ ਦੇ ਨਾਲ ਹੀ ਰਲ ਮਿਲ ਜਾਂਦੇ ਆ।
ਠੀਕ ਹੈ ਜੀ।
ਫਿਰ ਇਹ ਇਹਨਾਂ ਨੇ ਦੋ ਚਾਰ ਦਿਨ ਦੇ ਵਿੱਚ ਹੀ ਪਤਾ ਲੱਗ ਗਿਆ ਸੀਗਾ ਵੀ ਇਹਨਾਂ ਨਾਲ ਬਿਲਕੁਲ ਕੁਛ ਕਹਿਣਾ ਨਹੀਂ ਔਰ ਇਹਨੂੰ ਪਿਆਰ ਕਰਨਾ, ਇਹਦੇ ਨਾਲ ਲਾਡ ਕਰਨ ਲੱਗ ਗਏ।
ਠੀਕ ਹੈ।
ਜਦੋਂ ਅਸੀਂ ਕੋਲੇ ਬੁਲਾਉਣੇ ਤਾਂ ਇੱਕ ਦੂਜੇ ਦੇ ਕੋਲੇ ਕਰਨੇ ਤਾਂ ਇੱਕ ਦੂਜੇ ਨਾਲ ਲਾਡ ਕਰਨ ਲੱਗ ਗਏ। ਬਸ ਇਹੀ ਆ ਜੀ, ਸਾਡਾ ਤਾਲਮੇਲ ਇਹਨਾਂ ਨਾਲ ਕਰਵਾਤਾ।
ਹੁਣ ਇਹ ਇਕੱਠੇ ਬੈਠੇ ਰਹਿੰਦੇ ਆ।
ਹੁਣ ਇਹ ਇਕੱਠੇ ਹੀ ਬੈਠੇ ਰਹਿੰਦੇ ਆ ਜੀ। ਜਦੋਂ ਇਹਨੂੰ ਕੁਛ ਪਾਈਦਾ, ਕੁੱਤੇ ਦੇਖਦੇ ਆ ਵੀ ਕੁਛ ਇਹਨਾਂ ਦਾ ਬਚੂਗਾ ਤਾਂ ਅਸੀਂ ਖਾਈਏ।
ਠੀਕ ਹੈ ਜੀ। ਇਹ ਤਾਂ ਨਹੀਂ ਵੀ ਇਹ ਖਾਣ ਲੱਗ ਜਾਂਦਾ, ਉਹ ਇਹਨੂੰ ਵੱਢਣ ਵਾਸਤੇ ਆਉਂਦੇ ਹੋਣ ਵੀ ਅਸੀਂ ਖਾਣਾ।
ਹਾਂਜੀ, ਉਹ ਦੇਖਦੇ ਆ। ਨਾ ਜਦੋਂ ਨਾ ਨਾ ਵੱਢਣ ਵਾਸਤੇ ਨਹੀਂ, ਉਹ ਬਸ ਇਦਾਂ ਹੀ ਦੇਖਦੇ ਰਹਿੰਦੇ ਆ ਵੀ ਇਹ ਕੀ ਖਾਂਦਾ, ਜਿਹੜਾ ਕੁਛ ਛੱਡੂ।
ਹਾਂਜੀ।
ਜੇ ਕੁਛ ਉਹ ਖਾਂਦਾ, ਜਦੋਂ ਉਹ ਖਾਂਦੇ ਆ ਤਾਂ ਇਹ ਜਦੀ ਆਵਾਜ਼ਾਂ ਮਾਰਨ ਲੱਗ ਜਾਂਦਾ ਵੀ ਮੈਨੂੰ ਵੀ ਪਾਓ ਕੁਛ।
ਹਾਂਜੀ। ਵੀ ਮੈਨੂੰ ਵੀ।
ਇਹ ਇਕੱਠੇ ਹੀ ਖਾਂਦੇ ਆ।
ਠੀਕ ਹੈ ਜੀ। ਜਿਵੇਂ ਹੁਣ ਭੈਣ ਹੋਰੀ ਵੀ ਨੇ, ਸਾਂਭਦੇ ਨੇ, ਦੋ ਸ਼ਬਦ ਮੈਂ ਉਹਨਾਂ ਦੇ ਵੀ ਜ਼ਰੂਰ ਸੁਣਨਾ ਚਾਹੂੰਗੀ ਵੀ ਉਹਨਾਂ ਨਾਲ ਕਿਵੇਂ ਰਿਹਾ।
ਹਾਂ ਹਾਂ, ਇਹ ਸਾਂ
ਭੈਣ, ਜਿਵੇਂ ਤੁਸੀਂ ਇਹਨਾਂ ਨੂੰ ਟਾਈਮ ਦਿੰਦੇ ਹੋ, ਜ਼ਿਆਦਾਤਰ ਵੀਰ ਤਾਂ ਬਾਹਰ ਵੀ ਹੁੰਦੇ ਹੋਣੇ ਆ, ਤੁਸੀਂ ਹੀ ਸ- ਦੇਖਭਾਲ ਕਰਦੇ ਹੋਣੇ, ਤੁਹਾਨੂੰ ਇਹ ਬਾਜ਼ ਤੇ ਕੁੱਤੇ ਤੇ ਤੋਤਾ ਤੁਸੀਂ ਰੱਖੀ ਬੈਠੇ ਹੋ, ਔਖਾ ਤਾਂ ਨਹੀਂ ਕਰਦੇ?
ਹਾਂਜੀ। ਹਾਂਜੀ। ਨਹੀਂ ਨਹੀਂ ਭੈਣੇ, ਇਹਦਾ ਕੋਈ ਔਖਾ ਨਹੀਂ ਹੈਗਾ। ਇਹਦਾ ਜਿਵੇਂ ਆਪਾਂ ਬੱਚੇ ਨੂੰ ਸੰਭਾਲ ਲਈ, ਉਹੋ ਜਿਹੀ ਇਹਨਾਂ ਦੀ ਸੰਭਾਲ ਆ।
ਹਾਂਜੀ।
ਇਹਨਾਂ ਨੇ ਕੋਈ ਉਹ ਨਹੀਂ ਕਰਨੀ, ਡਿਸਟਰਬ ਨਹੀਂ ਕਰਦੇ ਇਹਨਾਂ ਨੂੰ।
ਫਿਰ ਖਾਣਾ ਵਗੈਰਾ ਵੀ ਤੁਸੀਂ ਬਣਾਉਂਦੇ, ਫਿਰ ਤਾਂ ਸਵੇਰੇ ਰੌਲਾ ਪਾਉਣ ਲੱਗ ਜਾਂਦੇ ਹੋਣੇ ਜਦੋਂ ਤੁਸੀਂ ਬਣਾਉਂਦੇ ਹੋਣ।
ਹਾਂਜੀ, ਇਹਨਾਂ ਨੂੰ ਤਾਂ ਜਦੋਂ ਕਿਚਨ ਦਾ ਗੇਟ ਖੜਕ ਗਿਆ, ਜਦੋਂ ਹੀ ਪਤਾ ਲੱਗ ਜਾਂਦਾ ਸਾਰਿਆਂ ਨੂੰ ਵੀ ਇਹਨਾਂ ਨੇ ਸਾਨੂੰ ਪਾਉਣਗੇ, ਬਾਜ਼ ਨੂੰ, ਇਹਨਾਂ ਨੂੰ, ਬੱਚਿਆਂ ਨੂੰ, ਸਾਰਿਆਂ ਨੂੰ।
ਫਿਰ ਉਹ ਉਹ ਕਿਵੇਂ ਐਂ ਕਰਦਾ ਗਾ ਤੁਹਾਡੇ ਵੱਲ ਵੀ ਮੈਨੂੰ
ਇਹਦਾ ਰੋਜ਼ ਹੀ ਰੋ ਰੌਲਾ ਬਹੁਤ ਹੁੰਦਾ ਵੀ ਮੈਨੂੰ ਪਾਉਣ, ਹੋਰ ਕੀ।
ਬੋਲਦਾ ਵਾ ਇਹ?
ਇਹਨਾਂ ਨੇ ਬਹੁਤ ਇਹਨਾਂ ਨੇ ਉਹ ਕਰਨਾ ਵਾ ਵੀ ਮੈਨੂੰ ਛੇਤੀ ਪਾਓ, ਜਾਂ ਹੁਣ ਖਿਚੜੀ ਬਣਾਉਣੀ, ਪਤਾ ਲੱਗ ਗਿਆ ਵੀ ਕੁੱਕਰ 'ਚ ਸੀਟੀ ਵੱਜਦੀ ਦਾਲ ਦੀ, ਇਹਨਾਂ ਨੇ ਪਤਾ ਵੀ ਕੁਛ ਖਾਣ ਨੂੰ ਬਣਦਾ, ਜਦ ਇਹਨਾਂ ਨੇ ਮੰਗਣ ਲੱਗ ਜਾਣਾ।
ਹਾਂਜੀ। ਹਾਂਜੀ।
ਇਹਨਾਂ ਨੇ ਸੁਬਾਹ ਮੱਕੀ ਦੀਆਂ ਰੋਟੀਆਂ ਲਾਈਆਂ ਸੀ, ਸੁਬਾਹ ਇਹਨੇ ਰੌਲਾ ਪਾ ਕੇ ਮੱਕੀ ਦੀਆਂ ਰੋਟੀਆਂ ਲਈਆਂ।
ਬਹੁਤ ਵੱਡੀ ਗੱਲ। Very good. ਦੇਖ ਲਓ ਦੋਸਤੋ, ਇਹ ਜਾਨਵਰ ਨੇ, ਇਹਨਾਂ ਨੂੰ ਪਿਆਰ ਦਾ ਪਤਾ, ਇਹਨਾਂ ਨੂੰ ਪਤਾ ਸਾਡਾ ਘਰ ਆ ਤੇ ਸਾਨੂੰ ਖਾਣ ਨੂੰ ਮਿਲਣਾ। ਭੈਣ ਤੋਂ ਜਦੋਂ ਕਿਚਨ 'ਚ ਜਾਂਦੇ ਆ, ਇਹ ਹੈਰਾਨੀ ਆ ਦੀ ਗੱਲ ਆ ਵੀ ਇਹ ਆਵਾਜ਼ਾਂ ਮਾਰਦੇ ਆ, ਵੀ ਬੋਲਦੇ ਆ, ਆਪਦੀਆਂ ਐਕਟੀਵਿਟੀਜ਼ ਕਰਦੇ ਵੀ ਸਾਨੂੰ ਜਲਦੀ ਖਾਣ ਨੂੰ ਪਾਓ। ਕੁੱਤਿਆਂ ਦਾ ਤਾਂ ਮੈਂ ਦੇਖਿਆ ਸੀ, ਪਰ ਅੱਜ ਬਾਜ਼ ਦਾ ਪਹਿਲੀ ਵਾਰ ਦੇਖਿਆ। ਕੁੱਤੇ ਵੀ ਬਹੁਤ ਵਧੀਆ ਨੇ, ਸ਼ਾਂਤੀ ਸੁਭਾਅ ਦੇ ਨੇਗੇ, ਵਧੀਆ ਲੱਗਿਆ ਮੈਨੂੰ, ਕਿਉਂਕਿ ਬਾਜ਼ ਸੀਗਾ ਜਿਹੜਾ ਅਗਰੈਸਿਵ ਨਹੀਂ ਹੋਇਆ ਹੈਗਾ, ਆਰਾਮ ਨਾਲ ਬੈਠਿਆ ਰਿਹਾ ਇਹ, ਕੋਈ ਇਹਨੇ ਐ ਨਹੀਂ ਕੀਤਾ ਤੰਗ ਪਰੇਸ਼ਾਨ ਆਪਾਂ ਨੂੰ ਵੀ ਆਪਾਂ ਵੀਡੀਓ ਸ਼ੂਟ ਕਰਦੇ ਪਏ ਸੀ। ਵੀਰ ਜੀ, ਬਹੁਤ ਵਧੀਆ ਜਾਨਵਰਾਂ ਨਾਲ ਪਿਆਰ ਕਰਨਾ ਚਾਹੀਦਾ। ਭਾਵੇਂ ਦੋਸਤੋ ਅ, ਸਾਡੇ ਦੇਸ਼ ਦੇ ਵਿੱਚ ਕਈ ਪੰਛੀ ਰੱਖਣ ਤੋਂ, ਚਾਹੇ ਬਾਜ਼ ਚਾਹੇ ਮੋਰ ਘਰਾਂ 'ਚ ਰੱਖਣ ਤੋਂ ਕਹਿੰਦੇ ਕਿ ਕੈਦ ਨਹੀਂ ਕਰਨਾ ਵੀ ਇਹ, ਪਰ ਇਹਨਾਂ ਦੀ ਜੇ ਸਾਂਭ ਸੰਭਾਲ ਦੀ ਗੱਲ ਕਰੀਏ ਤਾਂ ਜਿੰਨਾ ਵਧੀਆ ਸਾਂਭ ਸੰਭਾਲ ਇਨਸਾਨ ਕਰ ਸਕਦੇ, ਮੈਨੂੰ ਲੱਗਦਾ ਇਹ ਅੱਜ ਨੂੰ ਜੇ ਨਾ ਵੀਰ ਹੋਰੀ ਚੱਕ ਕੇ ਲੈ ਕੇ ਆਉਂਦੇ ਤਾਂ ਉੱਥੇ ਮਰ ਗਿਆ ਹੁੰਦਾ, ਇਹਦਾ ਸ਼ਾਇਦ ਕੋਈ ਨਾਂ ਨਿਸ਼ਾਨ ਵੀ ਨਹੀਂ ਸੀ ਮਿਲਣਾ। ਪਰ ਅੱਜ ਇਹ ਜਿਉਂਦਾ ਵਾ, ਵਧੀਆ ਐਕਟੀਵਿਟੀਜ਼ ਆਪਦੀਆਂ ਕਰਦਾ ਗਾ। ਦੇਖ ਲਓ ਤੁਸੀਂ ਵੀ ਮਤਲਬ ਇੱਕ ਇਹਨਾਂ ਨੂੰ ਸਾਂਭ ਸੰਭਾਲ ਲਈ ਸਰਕਾਰ ਨੂੰ ਜ਼ਰੂਰ ਅਨੁਮਤੀ ਦੇਣੀ ਚਾਹੀਦੀ ਆ।
ਅਸੀਂ ਇੱਕ ਬੇਨਤੀ ਜ਼ਰੂਰ ਕਰਦੇ ਹਾਂ ਜੀ ਵੀ ਜਿਹੜੇ ਲੋਕ ਜਾਂ ਪੰਛੀਆਂ ਨੂੰ ਇੱਕ ਆਪਦੇ ਖਾਣ ਦੇ ਲਈ ਮਾਰ ਦਿੰਦੇ ਨੇ, ਜਾਂ ਮਤਲਬ ਮੁਰਗੇ ਵੱਢ ਲੈਂਦੇ ਆ ਜਾਂ ਕਬੂਤਰ ਨੂੰ ਜਾਂ ਕਿਸੇ ਵੀ ਚੀਜ਼ ਦਾ ਸ਼ਿਕਾਰ ਕਰਦੇ ਆ, ਜਿਵੇਂ ਹੁਣ ਸਾਡੇ ਸ਼ਿਕਾਰੀ ਕੁੱਤੇ ਨੇ ਇਹ, ਅਸੀਂ ਸ਼ਿਕਾਰੀ ਕੁੱਤਿਆਂ ਨੂੰ ਇਹਨਾਂ ਦੇ ਮੂੰਹ ਦੇ ਉੱਪਰ ਸਿੱਕਲੀ ਪਾ ਕੇ ਖਰਗੋਸ਼ ਦੇ ਮਗਰ ਛੱਡਣਾ ਬਈ ਖਰਗੋਸ਼ ਮਰੇ ਵੀ ਨਾ, ਇਹ ਭੱਜਣਾ ਵੀ ਸਿੱਖ ਲੈਣ।
ਹਾਂਜੀ ਵੀਰੇ। ਹਾਂਜੀ। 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 ਠੀਕ ਹੈ। ਠੀਕ ਹੈ।
ਭੱਜਣਾ।
ਠੀਕ ਹੈ।
ਅਸੀਂ ਮਤਲਬ ਕਿ ਇਹੀ ਕਹਿੰਦੇ ਆ ਵੀ ਦੇਖੋ, ਈਦਾਂ ਦੇ ਉੱਪਰ ਬੱਕਰੇ ਵੱਢੇ ਜਾਂਦੇ ਆ, ਕਿੰਨਾ ਕਿੰਨਾ ਕਤਲੇਆਮ ਹੁੰਦਾ।
ਹਾਂਜੀ।
ਵੀ ਈਦਾਂ ਦੇ ਉੱਪਰ ਜਿਹੜੇ ਕਤਲੇਆਮ ਹੁੰਦਾ, ਬੱਕਰੇ ਝੜਕਾਏ ਜਾਂਦੇ ਆ ਜਾਂ ਹਲਾਲ ਕਰੇ ਜਾਂਦੇ ਆ, ਇਹ ਬਿਲਕੁਲ ਬੰਦ ਹੋਣੇ ਚਾਹੀਦੇ ਆ ਜੀ। ਆ ਜਿਹੜਾ ਮਤਲਬ ਕਿ ਗੁਰੂਆਂ ਦੀ ਧਰਤੀ ਆ ਇਹ, ਇੱਥੇ ਸ਼ਿਕਾਰ ਬਿਲਕੁਲ ਬੰਦ ਚਾਹੀਦਾ ਜੀ, ਇਹ 'ਤੇ ਪਾਬੰਦੀ ਚਾਹੀਦੀ ਆ।
ਬਿਲਕੁਲ ਜੀ।
ਔਰ ਜਿਹੜਾ ਵੀ ਕੋਈ ਜ਼ਖਮੀ ਜਾਨਵਰ ਆ, ਕੋਈ ਹੋਰ ਆ, ਮੈਂ ਆਪਣੇ ਏਰੀਏ ਦੇ ਸਾਰੀਆਂ ਸੰਗਤਾਂ ਨੂੰ, ਏਰੀਏ ਦਿਆਂ ਨੂੰ, ਰਾਏਕੋਟ, ਲੁਧਿਆਣਾ ਆ ਜਿੰਨਾ ਵੀ ਸਾਡਾ ਹਲਕਾ ਦੋ ਤਿੰਨ ਜ਼ਿਲ੍ਹੇ ਨਾਲ ਲੱਗਦੇ ਆ, ਬੇਨਤੀ ਕਰਦਾ ਵੀ ਕਿਸੇ ਕਿਸਮ ਦਾ ਵੀ ਕੋਈ ਜਾਨਵਰ ਹੋਵੇ, ਜ਼ਖਮੀ ਹੋਵੇ, ਕਿਸੇ ਕਿਸਮ ਦਾ ਵੀ, ਚਾਹੇ ਉਹ ਬਾਂਦਰ ਹੋਵੇ, ਉੱਲੂ ਹੋਵੇ, ਕੁਛ ਵੀ ਹੋਵੇ, ਉਹਦਾ ਮੈਨੂੰ ਕਾਲ ਜ਼ਰੂਰ ਕਰਿਓ ਪਚਾਨਵੇਂ ਨੌ ਸੌ ਉਨੱਤੀ ਪੈਂਹਠ ਚਾਰ ਤਿਰਾਸੀ ਤੇ।
ਹਾਂਜੀ। ਹਾਂਜੀ। ਹਾਂਜੀ।
ਮੈਂ ਉਹਦਾ ਇਲਾਜ ਕਰਾ ਕੇ ਜਦੋਂ ਉਹ ਆਪਦੇ ਚੱਲਣ ਫਿਰਨ ਯੋਗ ਹੋ ਗਿਆ ਤਾਂ ਉਹਨੂੰ ਰਿਸੀਵ ਕਰੂੰਗਾ ਜੀ।
ਠੀਕ ਹੈ।
ਇਹਦੀ ਵੀ ਮੇਰੀ ਤਮੰਨਾ ਇਹ ਆ ਵੀ ਬਸ ਇਹ ਉੱਚੀਆਂ ਬਾਜ਼ੀਆਂ ਭਰਨ ਲੱਗ ਜਾਵੇ ਡਾਰਾਂ, ਜਿਵੇਂ ਆਵਾਜ਼ ਭਰਦੇ ਹੁੰਦੇ ਆ, ਤਾਂ ਬਸ ਉਹਦੇ ਫਿਰ ਮੇਰੀ ਆਤਮਾ ਨੂੰ ਸ਼ਾਂਤੀ ਆ ਜੂ। ਇਹਨੂੰ ਮੈਂ ਖੁੱਲ੍ਹੀ ਇਹਨੂੰ ਆਜ਼ਾਦ ਕਰ ਦਿਆਂ, ਉੱਡਣ ਲੱਗ ਜੇ, ਬਸ ਇਹੀ ਮੇਰੀ ਇੱਕ ਮਨ ਦੀ ਤਮੰਨਾ ਜੀ।
ਹੁਣ ਕਿੰਨੀ ਕੁ ਦੂਰ ਚੱਲ ਜਾਂਦਾ ਜੀ?
ਹੁਣ ਇਹ ਇੱਕ ਨਾ ਇੱਕ ਕਿੱਲਾ ਦੋ ਕਿੱਲੇ ਦੂਰ ਤੋਂ ਜਦੋਂ ਛੱਡ ਦਈਦਾ ਤਾਂ ਉੱਥੋਂ ਸਾਡੇ ਕੋਲ ਆ ਜਾਂਦਾ ਜੀ ਇਹ।
ਹਾਂਜੀ। ਠੀਕ ਹੈ, ਮਤਲਬ ਜ਼ਿਆਦਾ ਦੂਰ ਹਜੇ ਇਹ ਭੱਜਣਾ ਨਹੀਂ ਚਾਹੁੰਦਾ ਇਹ।
ਨਹੀਂ ਨਹੀਂ, ਭੱਜਦਾ ਨਹੀਂ, ਬਸ ਉਹਨੇ ਉਡਾਰੀ, ਹਾਂ ਹਜੇ ਲੰਬੀ ਉਡਾਰੀ ਨਹੀਂ ਮਾਰਦਾ, ਬਸ ਉੱਥੋਂ ਜਿੱਥੋਂ ਛੱਡਤਾ ਉੱਥੋਂ ਉੱਡ ਕੇ ਮੇਰੇ ਤੱਕ ਪਹੁੰਚਦਾ, ਆ ਕੇ ਬਹਿ ਜਾਂਦਾ ਬਸ।
ਇਹ ਹੈਗਾ ਵੀ ਬੱਚਾ ਨਾ ਅਸਲ 'ਚ ਸਾਢੇ ਤਿੰਨ ਮਹੀਨਿਆਂ ਦਾ, ਏਡੀ ਦੂਰ ਜਾ ਵੀ ਨਹੀਂ ਸਕਦਾ ਹੈਗਾ।
ਉਹ ਜਿੱਥੇ ਜਿੱਡੀ ਕੁ ਦੂਰ ਖੜੇ ਹੋਈ ਉਨੀ ਦੂਰੋਂ ਹੀ ਆ ਜਾਂਦਾ, ਤੂੰ ਗਾਹਾਂ ਨਹੀਂ ਜਾਂਦਾ।
ਠੀਕ ਹੈ ਵੀਰੇ। ਤੇ ਦੋਸਤੋ, ਤੁਹਾਨੂੰ ਅੱਜ ਬਾਜ਼ ਦਿਖਾਇਆ ਤੇ ਇਹ ਜਿਹੜੇ ਆ ਕੁੱਤੇ ਆ ਗਏ ਜਿਹੜੇ ਰੇਸਿੰਗ ਵਾਲੇ ਆ ਉਹ ਦਿਖਾਇਆ। ਵੀਰ ਹੋਰਾਂ ਦਾ ਸ਼ੌਂਕ ਆ ਤੇ ਵੀਰ ਨੇ ਬਹੁਤ ਸੋਹਣੇ ਪਾਲੇ ਹੋਏ ਆ ਤੇ ਕੁੱਤਿਆਂ ਦਾ ਤੇ ਬਾਜ਼ ਦਾ ਪਿਆਰ ਤਾਂ ਮੈਨੂੰ ਲੱਗਦਾ ਮੈਂ ਪਹਿਲੀ ਵਾਰ ਹੀ ਦੇਖਿਆ। ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ।